ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ NEWS ASIA PUNJABI ਤੇ ਮੈਂ ਹਾਂ ਕੁਲਵੰਤ ਸਿੰਘ। ਮੇਰੇ ਨਾਲ ਡਾਕਟਰ ਹਰਨਾਮ ਸਿੰਘ ਜੀ ਤੇ ਅਸੀਂ ਕਰਨ ਲੱਗੇ ਹਾਂ ਇੱਕ ਨਵੀਂ ਵਿਚਾਰ ਚਰਚਾ। ਅੱਜ ਦੀ ਇਸ ਵਿਚਾਰ ਚਰਚਾ ਦੇ ਵਿੱਚ ਕੁਝ ਕਾਮਨ ਗੱਲਾਂ ਦੀ ਗੱਲ ਕਰਾਂਗੇ, ਆਮ ਗੱਲਾਂ ਦੀ ਗੱਲ ਕਰਾਂਗੇ, ਆਮ ਸਮੱਸਿਆਵਾਂ ਦੀ ਗੱਲ ਕਰਾਂਗੇ ਜਿਹੜੀ ਕਿ ਆਮ ਹਰ ਬੰਦੇ ਨੂੰ ਹੁੰਦੀ ਹੈ, ਲੇਕਿਨ ਉਹਨੂੰ ਉਹਦੇ ਬਾਰੇ ਪਤਾ ਨਹੀਂ ਹੁੰਦਾ। ਉਹ ਛੋਟੀ ਜਿਹੀ ਚੀਜ਼ ਜਿਹੜੀ ਆ ਅੱਗੇ ਚੱਲ ਕੇ ਵੱਡੀ ਚੀਜ਼ ਕਿਵੇਂ ਬਣ ਜਾਂਦੀ ਹੈ ਤੇ ਕਿਵੇਂ ਆਪਾਂ ਉਹਨੂੰ ਛੋਟੇ ਜਿਹੇ ਬਦਲਾਅ ਕਰਕੇ ਉਸ ਚੀਜ਼ ਨੂੰ ਆਪਾਂ ਠੀਕ ਕਰ ਸਕਦੇ ਹਾਂ, ਆਪਾਂ ਡਾਕਟਰ ਹਰਨਾਮ ਸਿੰਘ ਜੀ ਤੋਂ ਜਾਣਦੇ ਹਾਂ। ਡਾਕਟਰ ਸਾਹਿਬ, ਤੁਹਾਡਾ NEWS ASIA PUNJABI ਦੇ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਕੁਲਵੰਤ ਜੀ, ਤੁਹਾਡਾ ਵੀ ਤੇ ਨਿਊਜ਼ ਏਸ਼ੀਆ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਤੇ ਜੀ ਆਇਆਂ ਨੂੰ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਤੇ ਮੇਰੇ ਦਰਸ਼ਕਾਂ ਵੱਲੋਂ ਵੀ। ਡਾਕਟਰ ਸਾਹਿਬ, ਰਾਤ ਨੂੰ ਸੌਣ ਲੱਗਿਆਂ ਬਹੁਤ ਸਾਰੇ ਲੋਕਾਂ ਨੂੰ ਕਈ ਚੀਜ਼ਾਂ ਦੀ ਪ੍ਰੋਬਲਮ ਆਉਂਦੀ ਹੈ।
ਜੀ ਸਰ।
ਕਿਸੇ ਦੇ ਮੂੰਹ ਚੋਂ ਪਾਣੀ ਡਿੱਗਦਾ, ਕਿਸੇ ਨੂੰ ਜਿਹੜਾ ਹੈਗਾ ਉਹ ਝਟਕੇ ਵੱਜਦੇ ਨੇ, ਡਰ ਕੇ ਉੱਠ ਜਾਂਦਾ ਇੱਕਦਮ, ਤੇ ਕੋਈ ਕਿਸੇ ਕਿਸੇ ਨੂੰ ਰਾਤ ਨੂੰ ਪਸੀਨਾ ਬਹੁਤ ਆਉਂਦਾ।
ਜੀ। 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 ਜੀ।
ਤੇ ਆਪਾਂ ਸ਼ੁਰੂ ਕਿੱਥੋਂ ਕਰਨਾ ਚਾਹੁੰਦੇ ਹਾਂ?
ਕੁਲਵੰਤ ਜੀ, ਸਭ ਤੋਂ ਪਹਿਲਾਂ ਤਾਂ ਜਿਹੜਾ ਆਪਣਾ ਕਾਮਨ ਵਿਸ਼ਾ ਹੈਗਾ ਉਹ ਇਹ ਹੈ ਕਿ 90% ਲੋਕ ਅੱਜ ਕੱਲ੍ਹ ਬੀਪੀ ਦਾ ਸ਼ਿਕਾਰ ਨੇ।
ਹੂੰ
ਤੇ ਉਹ ਕਿਉਂ ਸ਼ਿਕਾਰ ਹੋ ਰਹੇ ਨੇ ਤੇ ਉਹਦੇ ਜਿਹੜੇ ਅਰਲੀ ਜਿਹੜੇ ਸਿੰਪਟਮ ਨੇ ਉਹਦੇ ਬਾਰੇ ਆਪਾਂ ਅੱਜ ਗੱਲ ਕਰਾਂਗੇ।
ਹੂੰ ਹੂੰ
ਜਿਹੜੇ ਤੁਸੀਂ ਜ਼ਿਕਰ ਕੀਤਾ ਰਾਤ ਨੂੰ ਸੌਂਦੇ ਸਮੇਂ ਜਦੋਂ ਪਸੀਨਾ ਆਉਂਦਾ, ਉਹਦੇ ਬਾਰੇ ਆਪਾਂ ਅੱਜ ਚਰਚਾ ਕਰਾਂਗੇ।
ਹੂੰ ਹੂੰ ਜੀ। ਤੇ ਡਾਕਟਰ ਸਾਹਿਬ, ਰਾਤ ਨੂੰ ਸੌਣ ਲੱਗਾ ਪਸੀਨਾ, ਤਾਂ ਮੈਂ ਤਾਂ ਇਹੀ ਸੋਚਦਾ ਸੀਗਾ ਕਿ ਬੰਦਾ ਗਰਮੀ ਜ਼ਿਆਦਾ ਹੈ ਤੇ ਉਹਦੇ ਕਰਕੇ ਪਸੀਨਾ ਆਉਂਦਾ, ਤੇ ਜੇ ਮੈਡੀਕਲ ਟਰਮੀਨੋਲੋਜੀ 'ਚ ਚੱਲੀਏ ਤਾਂ ਫਿਰ ਕਿਸੇ ਦਾ ਬੀਪੀ ਵੱਧ ਸਕਦਾ, ਕਿਸੇ ਨੂੰ ਹਾਰਟ ਦੀ ਪ੍ਰੋਬਲਮ ਵੀ ਆਉਂਦੀ ਹੈ।
ਜੀ। ਜੀ।
ਤੁਸੀਂ ਕਿਵੇਂ ਸਮਝਦੇ ਹੋ ਜੀ?
ਜੀ ਕੁਲਵੰਤ ਜੀ, ਇਹ ਇੱਕ ਇਸ਼ਾਰਾ ਹੈ ਜਿਹਦੇ ਕਰਕੇ ਸਾਨੂੰ ਅਵੇਅਰ ਹੋ ਜਾਣਾ ਚਾਹੀਦਾ ਕਿ ਸਾਨੂੰ ਕਿਤੇ ਨਾ ਕਿਤੇ ਕੋਈ ਗੰਭੀਰ ਬਿਮਾਰੀ ਵੀ ਹੋ ਸਕਦੀ ਹੈ।
ਜੀ ਜੀ।
ਜੇ ਮੈਂ ਗੱਲ ਕਰਾਂ ਤੇ ਸਭ ਤੋਂ ਜਿਹੜਾ ਪਹਿਲਾ ਸਿੰਪਟਮ ਚੱਲ ਕੇ ਆਉਂਦਾ, ਜਿਵੇਂ ਤੁਸੀਂ ਕਿਹਾ, ਆਮ ਤੌਰ ਤੇ ਪਸੀਨਾ ਰਾਤ ਨੂੰ ਉਦੋਂ ਆਉਂਦਾ ਸਾਨੂੰ, ਅਸੀਂ ਰਜਾਈ ਲਈ ਵੀ ਹੈ, ਮੌਸਮ ਜਿਵੇਂ ਹੁਣ ਅੱਜ ਕੱਲ੍ਹ ਚੇਂਜ ਹੋ ਗਏ ਹੈ ਤੇ ਗਰਮੀ ਵੱਧ ਗਈ ਹੈ ਮੌਸਮ ਦੇ ਵਿੱਚ, ਤੇ ਅਸੀਂ ਉਹੀ ਪੁਰਾਣੇ ਗਰਮ ਕੱਪੜੇ ਵਰਤ ਰਹੇ ਹਾਂ, ਉਹਦੇ ਕਰਕੇ ਵੀ ਕਈ ਵਾਰ ਪਸੀਨਾ ਆ ਜਾਂਦਾ।
ਹੂੰ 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 ਹੂੰ
ਪਰ ਜਿਹੜਾ ਆਪਣਾ ਮੁੱਖ ਵਿਸ਼ਾ ਅੱਜ ਜਿਹੜਾ ਆਪਾਂ ਲੈ ਕੇ ਚੱਲ ਰਹੇ ਹਾਂ, ਉਹ ਸਿਰਫ ਸਿਰ ਨੂੰ ਲੈ ਕੇ ਚੱਲ ਰਹੇ ਹਾਂ।
ਹੂੰ
ਪੂਰੀ ਬਾਡੀ ਤੇ ਪਸੀਨਾ ਆਉਣਾ ਤਾਂ ਐਨਵਾਇਰਮੈਂਟ ਕਰਕੇ ਆ ਸਕਦਾ, ਪਰ ਜਿਹੜਾ ਤੁਹਾਡਾ ਸਿਰ ਭਿੱਜ ਜਾਂਦਾ ਪਾਣੀ ਦੇ ਨਾਲ, ਪਸੀਨੇ ਦੇ ਨਾਲ ਬੁਰੀ ਤਰ੍ਹਾਂ ਨਾਲ, ਔਰ ਰਾਤ ਨੂੰ ਘਬਰਾਹਟ ਹੋ ਕੇ ਇਨਸਾਨ ਉੱਠਦਾ, ਉਸ ਬਾਰੇ ਆਪਾਂ ਅੱਜ ਗੱਲ ਕਰ ਰਹੇ ਹਾਂ।
ਬਿਲਕੁਲ। ਹੂੰ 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 ਹੂੰ
ਇਹ ਜਿਹੜਾ ਸਿੰਪਟਮ ਹੈ ਉਹ ਚਾਰ ਪੰਜ ਚੀਜ਼ਾਂ ਵੱਲ ਇਸ਼ਾਰਾ ਕਰਦਾ ਹੈ।
ਹੂੰ
ਸਭ ਤੋਂ ਪਹਿਲਾ ਜਿਹੜਾ ਕਾਰਨ ਹੈ ਉਹ ਬੀਪੀ ਹੈ।
ਹੂੰ
ਬੀਪੀ ਦੋ ਤਿੰਨ ਕਾਰਨਾਂ ਕਰਕੇ ਵੱਧਦਾ ਇਨਸਾਨ ਦਾ। ਅੱਜ ਕੱਲ੍ਹ 90% ਲੋਕਾਂ ਦੇ ਵਿੱਚ ਖੂਨ ਦੇ ਵਿੱਚ ਪਾਣੀ ਦੀ ਕਮੀ ਹੋਣ ਕਰਕੇ, ਡੀਹਾਈਡਰੇਸ਼ਨ ਹੋਣ ਕਰਕੇ ਖੂਨ ਦੇ ਵਿੱਚ ਖੂਨ ਗਾੜਾ ਹੋ ਰਿਹਾ ਸਰੀਰ ਦੇ ਵਿੱਚ, ਜਿਹਦੇ ਕਰਕੇ ਹਾਰਟ ਦਾ ਜ਼ੋਰ ਲੱਗ ਰਿਹਾ, ਜਿਹਦੇ ਕਰਕੇ ਸਾਰਾ ਬ੍ਰੇਨ ਤੋਂ ਜਿਹੜਾ ਖੂਨ ਹੈ ਉਹ ਹਾਰਟ ਵੱਲ ਚਲਾ ਜਾਂਦਾ ਤੇ ਹੌਲੀ ਹੌਲੀ ਉਹਦੇ ਵਿੱਚ ਟੈਂਪਰੇਚਰ ਵਧਣਾ ਸ਼ੁਰੂ ਹੁੰਦਾ, ਤਾਂ ਪਸੀਨਾ ਆਉਂਦਾ।
ਹੂੰ
ਸੋ ਖੂਨ ਦਾ ਗਾੜਾ ਹੋਣਾ, ਬੀਪੀ ਦਾ ਵਧਣਾ ਸਭ ਤੋਂ ਪਹਿਲਾ ਲੱਛਣ ਹੈ ਜੀ। ਇਸ ਤੋਂ ਬਾਅਦ ਜਿਹੜੇ ਥਾਇਰਾਇਡ ਦੇ ਪੇਸ਼ੈਂਟ ਨੇ ਉਹਨਾਂ ਨੂੰ ਵੀ ਦਿੱਕਤ ਆਉਂਦੀ ਹੈ।
ਹੂੰ
ਇਸ ਤੋਂ ਇਲਾਵਾ ਜਿਹੜੇ ਲੋਕ ਡਿਪਰੈਸ਼ਨ 'ਚ ਰਹਿੰਦੇ ਨੇ ਜਾਂ ਬਹੁਤ ਸਾਰੀਆਂ ਦਵਾਈਆਂ ਦਾ ਸੇਵਨ ਕਰਦੇ ਨੇ ਰਾਤ ਨੂੰ ਸੌਣ ਵੇਲੇ, ਜਾਂ ਐਂਟੀ ਡਿਪਰੈਸ਼ਨ ਜਾਂ ਐਂਟੀ ਸਲੀਪ ਜਿਹੜੀਆਂ ਦਵਾਈਆਂ, ਨੀਂਦ ਦੀਆਂ ਗੋਲੀਆਂ ਖਾਂਦੇ ਨੇ, ਉਹਨਾਂ ਲੋਕਾਂ ਦੇ ਵਿੱਚ ਵੀ ਇਹ ਸਿੰਪਟਮ ਦੇਖੇ ਜਾਂਦੇ ਨੇ।
ਹੂੰ ਹੂੰ ਹੂੰ
ਭੈਣਾਂ ਦੇ ਵਿੱਚ ਜਿਹੜਾ ਮੈਨੋਪੌਜ਼ ਹੈ, ਉਹਦੇ ਵਿੱਚ ਵੀ ਜਿਹੜੀ ਹੈ ਲੇਡੀ ਨੂੰ ਦਿੱਕਤ ਆਉਂਦੀ ਹੈ।
ਹੂੰ
ਕੁਛ ਜਿਹੜੀਆਂ ਅੱਜ ਕੱਲ੍ਹ ਦੀਆਂ ਬੱਚੀਆਂ ਨੇ ਅਰਲੀ ਏਜ ਦੀਆਂ, ਜਿਨ੍ਹਾਂ ਵਿੱਚ PCOD ਜਾਂ PCOS ਦੀ ਸਮੱਸਿਆ ਹੈ ਔਰ ਅਚਾਨਕ ਉਹਦੇ ਜਿਹੜੇ ਸਿੰਪਟਮ ਹੈ ਉਹ ਬਾਡੀ ਦੇ ਉੱਤੇ ਅਟੈਕ ਕਰਦੇ ਨੇ ਤੇ ਉਹਦਾ ਕਿਤੇ ਨਾ ਕਿਤੇ ਬਾਡੀ 'ਚ ਇਹ ਲਾ ਲਓ ਇੱਕ ਤਰ੍ਹਾਂ ਦਾ ਫਿਟਸ ਆਉਂਦਾ, ਜਿਹਦੇ ਕਰਕੇ ਬਾਡੀ ਦੇ ਵਿੱਚ ਟੈਂਪਰੇਚਰ ਵੱਧਦਾ, ਖਾਸ ਤੌਰ 'ਤੇ ਸਾਡਾ ਹਾਰਮੋਨ ਇੰਬੈਲੈਂਸ ਹੋਣ ਕਰਕੇ ਇਹ ਸਾਰਾ ਜਿਹੜਾ ਲੋਡ ਹੈ ਸਾਡੇ ਬ੍ਰੇਨ 'ਤੇ ਜਾਂਦਾ, ਜਿਹਦੇ ਕਰਕੇ ਸਾਡੇ ਸਿਰ ਦੇ ਵਿੱਚ ਪਸੀਨਾ ਆਉਂਦਾ।
ਹੂੰ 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 ਬਿਲਕੁਲ ਜੀ, ਸਿਰ ਦੇ ਵਿੱਚ ਪਸੀਨਾ ਆਉਂਦਾ, ਉਹਦੇ ਕਾਰਨ ਜਿਹੜੇ ਡਾਕਟਰ ਸਾਹਿਬ ਨੇ ਦੱਸੇ ਹੈਗੇ ਨੇ ਵੀ ਕਿੱਦੇ ਕਿੱਦੇ ਕਿਹੜੇ ਕਿਹੜੇ ਕਰਕੇ ਕਾਰਨ ਜਿਹੜੇ ਪਸੀਨਾ ਆਉਂਦਾ ਹੈਗਾ। ਪਸੀਨਾ ਆਉਣ ਦਾ ਕਾਰਨ ਜਿਹੜਾ ਗਰਮੀ ਨਹੀਂ ਹੈਗੀ ਇਕੱਲੀ, ਉਹਦੇ ਵਾਸਤੇ PCOD ਵੀ ਜ਼ਿੰਮੇਵਾਰ ਹੈ ਅਤੇ ਬਹੁਤ ਸਾਰੇ ਲੋਕਾਂ ਦੇ ਜਿਹੜੀ ਲੇਡੀਜ਼ ਹੈਗੀਆਂ ਨੇ ਜਿਨ੍ਹਾਂ ਨੇ ਯੂਟਰਸ ਕਢਵਾ ਦਿੱਤੀ ਹੈਗੀ, ਮੈਨੂੰ ਲੱਗਦਾ ਉਹਨਾਂ ਨੂੰ ਵੀ ਇਹ ਪ੍ਰੋਬਲਮ ਆਉਂਦੀ ਹੋਣੀ।
ਜੀ ਜੀ ਹਾਂ, ਬਿਲਕੁਲ ਕੁਲਵੰਤ ਜੀ, ਸਾਡਾ ਜਿਹੜਾ ਸਾਰਾ ਦਿਮਾਗ ਦਾ ਖੇਡ ਆ ਉਹ ਸਾਡੇ ਹਾਰਮੋਨ 'ਤੇ ਬੈਲੈਂਸ।
ਬਿਲਕੁਲ।
ਜਿਵੇਂ ਆਪਾਂ ਅਕਸਰ ਗੱਲ ਕਰਦੇ ਹੁੰਦੇ ਹਾਂ ਕਿ ਸਾਡੇ ਮੂਡਸ ਨੂੰ ਸੈੱਟ ਕਰਨ ਵਾਸਤੇ, ਠੀਕ ਹੈ, ਅਲੱਗ-ਅਲੱਗ ਤਰ੍ਹਾਂ ਦੇ ਹਾਰਮੋਨ ਕੰਮ ਕਰਦੇ ਆ। ਜਦੋਂ ਅਸੀਂ ਡਿਪਰੈਸਡ ਹੁੰਦੇ ਹਾਂ ਉਦੋਂ ਅਲੱਗ ਤਰ੍ਹਾਂ ਦਾ ਹਾਰਮੋਨ ਕੰਮ ਕਰਦੇ ਆ।
ਹੂੰ ਹੂੰ ਜੀ।
ਜਦੋਂ ਅਸੀਂ ਖੁਸ਼ ਹੁੰਦੇ ਹਾਂ ਡੋਪਾਮਾਈਨ ਰਿਲੀਜ਼ ਹੁੰਦਾ, ਉਹ ਵੀ ਇੱਕ ਕੈਮੀਕਲ ਜਿਹੜਾ ਬ੍ਰੇਨ ਦੇ ਵਿੱਚ ਹੀ ਚੱਲਦਾ ਅਤੇ ਉਹ ਅਸੀਂ ਖੁਦ ਵੀ ਰਿਲੀਜ਼ ਕਰ ਸਕਦੇ ਅਤੇ ਕਈ ਘਟਨਾਵਾਂ ਨਾਲ ਵੀ ਉਹ ਰਿਲੀਜ਼ ਹੁੰਦਾ।
ਬਿਲਕੁਲ। ਹੂੰ ਹੂੰ ਹੂੰ
ਸੋ ਉਸੇ ਤਰ੍ਹਾਂ ਜਿਹੜੀ PCOS ਦੀ ਸਮੱਸਿਆ ਜਾਂ PCOD ਦੀ ਸਮੱਸਿਆ, ਉਹਦੇ ਵਿੱਚ ਜਦੋਂ ਲੇਡੀਜ਼ ਦੀ ਉਮਰ 45 ਸਾਲ ਤੋਂ ਉੱਪਰ ਹੋ ਜਾਂਦੀ ਅਤੇ ਅਕਸਰ ਡਾਕਟਰ ਕਹਿੰਦੇ ਆ ਕਿ ਜੀ ਹੁਣ ਤੁਸੀਂ ਪ੍ਰੈਗਨੈਂਸੀ ਤਾਂ ਕਰਨੀ ਨਹੀਂ ਗੀ ਅਤੇ ਯੂਟਰਸ ਵਿੱਚ ਇੱਕ ਫਾਲਤੂ ਔਰਗਨ ਹੈਗਾ ਅਤੇ ਹੋਰ ਵੀ 2 ਸਾਲਾਂ ਬਾਅਦ ਤੁਹਾਡੇ ਪੀਰੀਅਡਸ ਬੰਦ ਹੋ ਜਾਣੇ, ਇਹਨੂੰ ਕਢਾ ਕੇ ਪਰਾਂ ਕਰੋ।
ਹੂੰ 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 ਬਾਹਰ ਕਢਾ ਦਿਓ। ਬਿਲਕੁਲ।
ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਸਿਰਫ ਇਕੱਲਾ ਬਲੱਡ ਬੰਦ ਹੋਣਾ ਆਉਣਾ ਜਾਂ ਜੇ ਮੈਂ ਕਹਾਂ ਆਂਡਾ ਬਣਨਾ ਬੰਦ ਹੋਣਾ ਵੀ ਇੱਕ ਲੇਡੀਜ਼ ਪ੍ਰੈਗਨੈਂਸੀ ਲਈ ਏਬਲ ਨਹੀਂ ਹੈਗੀ, ਤਾਂ ਇਹਦਾ ਮਤਲਬ ਇਹ ਨਹੀਂ ਕਿ ਉਹਦੀ ਸਰੀਰ 'ਚ ਜਿਹੜੀ ਯੂਟਰਸ ਹੈ ਉਹ ਖਤਮ ਹੋ ਗਈ ਹੈ ਅਤੇ ਉਹਦਾ ਕੋਈ ਯੂਜ਼ ਨਹੀਂ ਹੈਗੀ।
ਹੂੰ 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 ਹੂੰ
ਸਾਡੇ ਸਰੀਰ ਦੇ ਵਿੱਚ ਪਰਮਾਤਮਾ ਨੇ ਹਰ ਇੱਕ ਅੰਗ ਨੂੰ ਸੋਚ ਕੇ ਲਾਇਆ ਹੋਇਆ। ਸੋ ਜਦੋਂ ਯੂਟਰਸ ਦੇ ਵਿੱਚ ਜਦੋਂ ਯੂਟਰਸ ਰਿਮੂਵ ਕੀਤੀ ਜਾਂਦੀ ਹੈ, ਉਹਦੇ ਨਾਲ ਉਹਨਾਂ ਦੀ ਬਾਡੀ ਦੇ ਵਿੱਚ ਸਭ ਤੋਂ ਜਿਹੜਾ ਪਹਿਲਾ ਸਿੰਪਟਮ ਆਉਂਦਾ ਉਹ ਮੂਡ ਸਵਿੰਗ ਦਾ ਆਉਂਦਾ।
ਹੂੰ ਬਿਲਕੁਲ।
ਅਤੇ ਮੂਡ ਸਵਿੰਗ ਕਿੱਥੋਂ ਹੁੰਦੇ ਆ? ਸਾਡੇ ਦਿਮਾਗ ਤੋਂ ਹੁੰਦੇ ਆ, ਸਾਡੇ ਸੋਚ ਤੋਂ ਹੁੰਦੇ ਆ।
ਹੂੰ ਹੂੰ
ਅਤੇ ਉਹਦੇ ਨਾਲ ਉਹ ਹੌਲੀ ਹੌਲੀ ਡਿਪਰੈਸ਼ਨ ਦੇ ਸ਼ਿਕਾਰ ਹੁੰਦੀਆਂ ਨੇ ਅਤੇ ਇਸੇ ਤਰ੍ਹਾਂ ਹੌਲੀ ਹੌਲੀ ਉਹਨਾਂ ਨੂੰ ਸਿਰ ਦੇ ਵਿੱਚ ਪਸੀਨਾ ਆਉਣਾ, ਰਾਤ ਨੂੰ ਬੇਚੈਨੀ ਰਹਿਣੀ, ਨੀਂਦ ਨਾ ਆਉਣਾ।
ਹੂੰ ਬੀਪੀ ਵਧਣਾ, ਬੀਪੀ ਵਧਣਾ, ਹਾਰਟ ਦੇ ਉੱਤੇ ਅਸਰ ਪੈਂਦਾ ਇਹਦਾ।
ਜੀ ਜੀ ਇਸ ਜੀ ਬਿਲਕੁਲ ਬਿਲਕੁਲ। ਮੈਂ ਹਰ ਭੈਣ ਭਰਾ ਨੂੰ ਇਹ ਐਡਵਾਈਸ ਕਰਦਾ ਹੁੰਦਾ, ਸਾਇੰਸ ਕੋਈ ਮਾੜੀ ਨਹੀਂ, ਐਲੋਪੈਥੀ ਸਾਇੰਸ ਵੀ, ਮਾਡਰਨ ਸਾਇੰਸ ਵੀ ਬਹੁਤ ਅੱਛੀ ਸਾਇੰਸ ਹੈ। ਬੜੀਆਂ ਚੀਜ਼ਾਂ ਦੇ ਹੱਲ ਆਪਰੇਸ਼ਨ ਹੀ ਹੁੰਦੇ ਨੇ, ਪਰ ਜਦੋਂ ਵੀ ਤੁਸੀਂ ਕੋਈ ਆਪਰੇਸ਼ਨ ਦੀ ਕੋਈ ਡਿਸੀਜਨ ਲੈਣਾ ਹੁੰਦਾ ਅਤੇ ਉਸ ਤਰ੍ਹਾਂ ਦੇ ਜਿਹੜੇ ਪੇਸ਼ੈਂਟ ਜਿਨ੍ਹਾਂ ਨੇ ਆਲਰੇਡੀ ਉਹ ਚੀਜ਼ ਫੇਸ ਕੀਤੀ ਹੁੰਦੀ ਹੈ, ਐਕਸਪੀਰੀਅੰਸ ਕੀਤਾ ਹੁੰਦਾ, ਉਹਨਾਂ ਦੀ ਇੱਕ ਵਾਰ ਗਾਈਡੈਂਸ ਜਾਂ ਉਹਨਾਂ ਦੀ ਰਾਏ ਜ਼ਰੂਰ ਲਿਆ ਕਰੋ ਕਿ ਜੀ ਤੁਹਾਨੂੰ ਇਸ ਤੋਂ ਬਾਅਦ ਕੀ ਸਿੰਪਟਮਸ ਆਏ ਨੇ।
ਹੂੰ
ਜੀ
ਜੀ, ਤੇ ਡਾਕਟਰ ਸਾਹਿਬ, ਬਾਡੀ ਦਾ ਟੈਂਪਰੇਚਰ ਜੇ ਆਪਾਂ ਅਗਰ ਮੈਂ ਜਿੱਥੇ ਤੱਕ ਮੈਂ ਸਹੀ ਹੋਵਾਂ, ਮੈਂ ਟੀਵੀ ਦੇ ਵਿੱਚ ਵੀ ਜਦੋਂ ਦੇਖਦਾ ਹੁੰਦਾ ਸੀ ਤਾਂ ਉਹ ਤਾਪਮਾਨ ਦੱਸਿਆ ਜਾਂਦਾ ਸੀ ਵੀ ਕਿਹੜੇ ਟਾਈਮ ਦੇ ਉੱਤੇ ਤਾਪਮਾਨ ਜਿਹੜਾ ਉਹ ਘਟਦਾ ਵੱਧਦਾ ਹੈਗਾ, ਅਤੇ ਸਵੇਰ ਦੇ 5 ਵਜੇ ਦੇ ਕਰੀਬ ਦਾ ਜਿਹੜਾ 4-5 ਦੇ ਵਜੇ ਦੇ ਕਰੀਬ ਦਾ ਜਿਹੜਾ ਤਾਪਮਾਨ ਹੁੰਦਾ ਉਹ ਸਭ ਤੋਂ ਘੱਟ ਹੁੰਦਾ ਮੰਨਿਆ ਜਾਂਦਾ, ਕਿਉਂਕਿ ਉਸ ਟਾਈਮ ਜਿਹੜਾ ਉਹ ਇੱਕ ਟੈਂਪਰੇਚਰ ਦਾ ਇੱਕ ਸਿਸਟਮ ਹੁੰਦਾ ਜਿਹੜਾ ਕਿ ਉਹ ਘਟਦਾ।
ਜੀ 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 ਜੀ।
ਕੀ ਉਸ ਟਾਈਮ ਵੀ ਕੁਝ ਬਦਲਾਅ ਆਉਂਦੇ ਨੇ ਵੀ ਉਸ ਟਾਈਮ ਦੇ ਉੱਤੇ ਇਹ ਚੀਜ਼ਾਂ ਜ਼ਿਆਦਾ ਹੁੰਦੀਆਂ ਨੇ ਜਾਂ ਘੱਟ ਹੁੰਦੀਆਂ ਨੇ, ਕਿਵੇਂ ਹੁੰਦਾ ਇਹ ਚੀਜ਼?
ਕੁਲਵੰਤ ਜੀ, ਜਿਹੜਾ ਸਾਡੇ ਸ਼ਾਸਤਰਾਂ ਦੇ ਵਿੱਚ, ਸਾਡੇ ਧਰਮ ਗ੍ਰੰਥਾਂ ਦੇ ਵਿੱਚ ਅੰਮ੍ਰਿਤ ਵੇਲੇ ਦਾ ਜ਼ਿਕਰ ਹੈ, ਉਹ ਸਾਡੀ ਜਿਹੜੀ ਇੱਕ ਬਾਡੀ ਦਾ ਜਿਹੜਾ ਕਲੌਕ ਹੈ,
ਹੂੰ ਨਹੀਂ, ਸਰਕੇਡੀਅਨ ਰਿਦਮ ਜਿਹਨੂੰ ਕਹਿੰਦੇ, ਸਰਕੇਡੀਅਨ ਰਿਦਮ।
ਹਾਂਜੀ, ਜਿਹੜੀ ਉਹ ਰਿਦਮ ਹੈ ਨਾ ਜੀ, ਉਹ ਐਨਵਾਇਰਮੈਂਟ ਦੇ ਨਾਲ, ਉਹ ਕੁਦਰਤ ਦੇ ਨਾਲ ਅਟੈਚ ਹੈ। ਜਦੋਂ ਤੁਸੀਂ ਰਾਤ ਨੂੰ ਸੌਂਦੇ ਹੋ, ਜੇ ਤੁਸੀਂ 7 ਵਜੇ 8 ਵਜੇ ਸੌਂ ਜਾਂਦੇ ਹੋ ਤੇ ਤੁਹਾਡੀ ਤੜਕੇ 3 ਵਜੇ 4 ਵਜੇ ਜਾਗ ਖੁੱਲੇਗੀ। ਉਸ ਤੋਂ ਬਾਅਦ ਮੰਜੇ ਤੇ ਪੈਣਾ ਨਾ ਪੈਣਾ ਤੁਹਾਡਾ ਆਪ ਦਾ ਡਿਸੀਜਨ ਹੈ, ਤੁਹਾਡਾ ਸਰੀਰ ਉੱਠ ਚੁੱਕਿਆ ਹੈ। ਤੁਸੀਂ ਉਹਨੂੰ ਧੱਕੇ ਨਾਲ ਪਾਈ ਰੱਖੋ, ਉਹ ਤੁਹਾਡੀ ਗਲਤੀ ਹੈ। ਸਰੀਰ ਉੱਠ ਗਿਆ, it means ਉਹਨੇ ਆਪਦੀ ਐਨਰਜੀ ਜਿਹੜੀ ਪੂਰੀ ਕਰਨੀ ਸੀ ਉਹ 6-7 ਘੰਟੇ ਜਾਂ 8 ਘੰਟੇ ਕਰ ਲਈ ਹੈ। ਉਸ ਤੋਂ ਬਾਅਦ ਤੁਹਾਡਾ ਉੱਠ ਕੇ ਸੈਰ ਕਰਨਾ, ਰੱਬ ਦਾ ਨਾਮ ਲੈਣਾ, ਆਪਦੇ ਦਿਨਚਰਿਆ ਦੇ ਪਲਾਨ ਕਰਨੇ, ਜੋ ਵੀ ਤੁਹਾਡੇ ਕੰਮ ਨੇ ਤੁਸੀਂ ਉਹ ਕਰ ਸਕਦੇ ਹੋ। ਪਰ ਜਦੋਂ ਅਸੀਂ ਲੇਟ ਨਾਈਟ ਤੱਕ ਸੌਂਦੇ ਹਾਂ, ਰਾਤ ਨੂੰ 12 ਵਜੇ ਤੋਂ ਸੁੱਤੇ, ਜਿਹੜੇ ਟਾਈਮ ਦੇ ਵਿੱਚ ਬਾਡੀ ਨੇ ਰਿਲੈਕਸ ਮੋਡ 'ਚ ਜਾਣਾ ਸੀਗਾ, ਉਦੋਂ ਐਕਟਿਵ ਮੋਡ 'ਚ ਹੈ ਤੇ ਨੈਚੁਰਲ ਹੈ ਕਿਤੇ ਨਾ ਕਿਤੇ ਉਹ ਵਿਰੋਧੀ ਐਕਟੀਵਿਟੀ ਦੇ ਵਿੱਚ ਜਾ ਕੇ ਉਹ ਆਪਦੇ ਆਪ ਨੂੰ ਬੈਲੈਂਸ ਕਰਨ ਦੀ ਕੋਸ਼ਿਸ਼ ਕਰੂਗੀ। ਉਹਦੇ ਵਿੱਚ ਜਦੋਂ ਅਸੀਂ ਰਾਤ ਨੂੰ ਖਾਣਾ ਖਾ ਕੇ ਸੌਂ ਜਾਂਦੇ ਹਾਂ, ਅਕਸਰ ਲੋਕ ਲੇਟ ਨਾਈਟ ਤੱਕ ਡਰਿੰਕ ਕਰਦੇ ਨੇ ਜਾਂ ਫਿਲਮਾਂ ਦੇਖਦੇ ਨੇ ਔਰ ਲੇਟ ਨਾਈਟ ਖਾਂਦੇ ਨੇ, ਉਹਦੇ ਨਾਲ ਕੀ ਹੈ, ਸਾਡੀ ਜਿਹੜੀ ਪਾਚਨ ਪ੍ਰਣਾਲੀ ਹੈ ਉਹ ਪਾਚਨ ਤੰਤਰ ਐਕਟਿਵ ਹੋ ਜਾਂਦਾ ਤੇ ਉਸ ਟਾਈਮ ਸਾਡੀ ਬਾਡੀ ਦੇ ਵਿੱਚ ਜਿਹੜਾ ਟੈਂਪਰੇਚਰ ਵੱਧ ਜਾਂਦਾ ਤੇ ਉਹਦੇ ਨਾਲ ਵੀ ਜਿਹੜਾ ਪਸੀਨਾ ਆਉਂਦਾ। ਜਿਹੜੇ ਲੋਕ ਸ਼ਰਾਬ ਦਾ ਸੇਵਨ ਕਰਦੇ ਨੇ, ਨਾਨ ਵੈਜ ਦਾ ਸੇਵਨ ਕਰਦੇ ਨੇ, ਉਹਨਾਂ ਵਿੱਚ ਅਕਸਰ ਦੇਖਣ ਨੂੰ ਮਿਲਿਆ ਕਿ ਉਹਨਾਂ ਨੂੰ ਹਾਰਟ ਅਟੈਕ ਦੇ ਜਿਹੜੇ ਚਾਂਸਸ ਹੈ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੇ ਨੇ, ਕਿਉਂਕਿ ਉਹਨਾਂ ਦੇ ਜਿਹੜਾ ਡਾਈਜੈਸਟਿਵ ਸਿਸਟਮ ਹੈ ਉਹ ਰਾਤ ਦੇ ਟਾਈਮ ਐਕਟਿਵ ਹੁੰਦਾ, ਜਦੋਂ ਜਾ ਕੇ ਉਹ ਸਲੋ ਹੋਣਾ ਹੁੰਦਾ। ਤੇ ਜਦੋਂ ਸਵੇਰ 3 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ, 7 ਵਜੇ ਤੱਕ ਜਿਹੜਾ ਬ੍ਰਹਮ ਮਹੂਰਤ ਮੰਨਿਆ ਗਿਆ, ਉਸ ਮਹੂਰਤ ਦੇ ਵਿੱਚ ਜਦੋਂ ਅਸੀਂ ਸੋਵਾਂਗੇ ਤੇ ਉਹ ਸਾਡੀ ਜਿਹੜੀ ਐਲਗੋਰਿਦਮ ਹੈ ਬਾਡੀ ਦੀ ਬਣੀ ਵੀ, ਉਹ ਡਿਸਟਰਬ ਹੋਏਗੀ ਤੇ ਉਹਦੇ ਨਾਲ ਰੋਗ ਉਤਪੰਨ ਹੋਣਗੇ। ਉਹਨਾਂ ਚੋਂ ਇੱਕ ਜਿਹੜਾ ਰੋਗ ਹੈ ਉਹ ਸਿਰ ਦੇ ਵਿੱਚ ਪਸੀਨਾ ਆਉਣਾ।
ਬਿਲਕੁਲ ਜੀ, ਬ੍ਰਹਮ ਮਹੂਰਤ ਦੀ ਗੱਲ ਕੀਤੀ ਹੈ ਤਾਂ ਗੁਰਬਾਣੀ ਕਹਿੰਦੀ ਹੈ ਕਿ ਉੱਠ ਫਰੀਦਾ ਸੁੱਤਿਆ ਝਾੜੂ ਦੇ ਮਸੀਤ, ਤੂੰ ਸੁੱਤਾ ਰੱਬ ਜਾਗਦਾ ਤੇਰੀ ਡਾਢੇ ਨਾਲ ਪ੍ਰੀਤ। ਸੋ ਬੜੀ ਮਹੱਤਤਾ ਹੈਗੀ ਹੈ ਜੀ ਸਵੇਰੇ ਅੰਮ੍ਰਿਤ ਵੇਲੇ ਉੱਠਣ ਦੀ, ਤੇ ਉਹ ਕਿਤੇ ਨਾ ਕਿਤੇ ਬਾਡੀ ਦਾ ਸਰਕੇਡੀਅਨ ਰਿਦਮ ਜਿਹੜਾ ਹੈ ਇਨਸਾਨ ਦਾ ਪਰਮਾਤਮਾ ਨੇ ਉਦਾਂ ਦਾ ਹੀ ਬਣਾਇਆ ਹੈਗਾ। ਜੇ ਆਪਾਂ ਸਮੇਂ ਸਿਰ ਸੋਵਾਂਗੇ ਤੇ ਸਮੇਂ ਸਿਰ ਜਾਗਾਂਗੇ, ਉਸ ਜਿਹੜਾ ਅੰਮ੍ਰਿਤ ਵੇਲਾ ਹੈਗਾ ਉਸੇ ਕਰਕੇ ਬਣਿਆ ਹੁੰਦਾ, ਤੇ ਬਾਡੀ ਇੱਕ ਵਾਰੀ ਜ਼ਰੂਰ ਜਗਾਉਂਦੀ ਹੈ ਕਿਤੇ ਨਾ ਕਿਤੇ ਕੋਈ ਨਾ ਕੋਈ ਸਿੰਪਟਮ ਛੱਡ ਕੇ। ਤੇ ਡਾਕਟਰ ਸਾਹਿਬ, ਇੱਕ ਚੀਜ਼ ਹੈ ਕਿ ਸੁੱਤੇ ਪਏ ਇੱਕ ਪਸੀਨਾ ਆਉਣਾ ਤੇ ਇੱਕ ਜਿਵੇਂ ਕਹਿੰਦੇ ਵੀ ਇੱਕਦਮ ਡਰ ਕੇ ਉੱਠ ਜਾਣਾ ਇਹ ਦੋਨਾਂ ਦਾ ਕਿਤੇ ਨਾ ਕਿਤੇ ਆਪਸ ਦੇ ਵਿੱਚ ਕੋਈ ਨਾ ਕੋਈ ਸੰਬੰਧ ਜ਼ਰੂਰ ਹੁੰਦਾ।
ਜੀ, ਜੀ ਬਿਲਕੁਲ ਕੁਲਵੰਤ ਜੀ, ਜਿਵੇਂ ਮੈਂ ਤੁਹਾਨੂੰ ਗੱਲ ਕੀਤੀ ਹੈ ਕਿ ਜਦੋਂ ਲੇਟ ਨਾਈਟ ਅਸੀਂ ਢਿੱਡ ਭਰ ਕੇ ਸੌਂਦੇ ਹਾਂ, ਉਹਦੇ ਨਾਲ ਸਾਡੀ ਬਾਡੀ ਦੀ ਜਿਹੜੀ ਸਾਰੀ ਆਕਸੀਜਨ ਤੇ ਬਲੱਡ ਹੈ ਸਾਡਾ ਲੀਵਰ ਖਿੱਚ ਲੈਂਦਾ।
ਜੀ ਜੀ।
ਜਦੋਂ ਬ੍ਰੇਨ ਨੂੰ ਆਕਸੀਜਨ ਤੇ ਬਲੱਡ ਦੀ ਡੈਫੀਸ਼ੀਐਂਸੀ ਫੀਲ ਹੁੰਦੀ ਹੈ ਤੇ ਉਹ ਕਿਤੇ ਨਾ ਕਿਤੇ ਹਾਰਟ ਨੂੰ, ਲੀਵਰ ਨੂੰ ਸਿੰਪਟਮ ਭੇਜਦਾ ਕਿ ਜੀ, ਜਾਂ ਸਾਨੂੰ ਖੁਦ ਨੂੰ ਦੱਸਦਾ ਕਿ ਜੀ ਮੈਨੂੰ ਇਸ ਚੀਜ਼ ਦੀ ਲੋੜ ਹੈ।
ਉਹ ਇੱਕ ਸ਼ੌਕ ਦੇ ਰੂਪ 'ਚ ਸੈਲਫ ਸ਼ੌਕ ਜਨਰੇਟ ਕਰਦਾ, ਜਿਵੇਂ ਸਾਨੂੰ ਛਿੱਕ ਆਉਂਦੀ ਹੈ, ਉਸੇ ਤਰ੍ਹਾਂ ਉਹ ਜਿਹੜਾ ਝਟਕਾ ਹੁੰਦਾ ਸਾਨੂੰ ਇਹ ਦੱਸਣ ਵਾਸਤੇ ਹੁੰਦਾ ਕਿ ਅਸੀਂ ਉੱਠ ਕੇ ਥੋੜ੍ਹਾ ਬਹੁਤਾ ਤੁਰੀਏ, ਸਾਡਾ ਜਿਹੜਾ ਲੀਵਰ ਦਾ ਜ਼ੋਰ ਲੱਗ ਰਿਹਾ ਉਹ ਅਸੀਂ ਲੀਵਰ ਦਾ ਜ਼ੋਰ ਘਟਾਈਏ, ਬ੍ਰੇਨ ਨੂੰ ਜਿਹੜੀ ਬਲੱਡ ਦੀ ਸਪਲਾਈ ਦੇਈਏ।
ਹੂੰ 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 ਜੀ ਜੀ
ਪੁਰਾਣੇ ਜ਼ਮਾਨੇ ਤੁਸੀਂ ਦੇਖਿਆ ਹੋਣਾ ਕੁਲਵੰਤ ਜੀ, ਲੋਕ ਜਲਦੀ ਘਰਾਂ ਦੇ ਵਿੱਚ ਖਾਣਾ ਬਣਦਾ ਸੀ, ਦਿਨ ਢਲਣ ਨਾਲ ਲੋਕ ਖਾਣਾ ਖਾ ਕੇ ਸੌਂ ਜਾਂਦੇ ਸੀ ਔਰ ਖਾਸ ਤੌਰ 'ਤੇ ਓਪਨ ਐਨਵਾਇਰਮੈਂਟ ਸੌਂਦੇ ਸੀਗੇ।
ਜੀ।
ਅੱਜ ਕੱਲ੍ਹ ਲੋਕ ਏਅਰ ਟਾਈਟ ਕਮਰਿਆਂ ਦੇ ਵਿੱਚ ਬੈਠੇ ਨੇ, AC ਲੱਗੇ ਨੇ ਅਤੇ ਆਕਸੀਜਨ ਦੀ ਡੈਫੀਸ਼ੀਐਂਸੀ ਵੀ ਇੱਕ ਕਾਰਨ ਹੈ।
ਹੂੰ ਜੀ ਜੀ।
ਜਦੋਂ ਐਨਵਾਇਰਮੈਂਟ ਦੇ ਵਿੱਚ ਆਕਸੀਜਨ ਦੀ ਡੈਫੀਸ਼ੀਐਂਸੀ ਹੋ ਗਈ, ਉਹਦੇ ਨਾਲ ਵੀ ਰਾਤ ਨੂੰ ਤੁਹਾਨੂੰ ਬੁਰੇ ਖਿਆਲ, ਬੁਰੇ ਸੁਪਨੇ ਆਉਣਾ ਜਾਂ ਡਰ ਕੇ ਉੱਠਣਾ, ਜਿਹੜੇ ਤੁਸੀਂ ਗੱਲ ਕੀਤੀ ਹੈ ਝਟਕਾ ਵੱਜ ਕੇ ਬੰਦਾ ਉੱਠਦਾ, ਨੀਂਦ ਖੁੱਲ੍ਹ ਜਾਂਦੀ ਹੈ, ਇਹ ਜਿਹੜੇ ਸਿੰਪਟਮ ਨੇ ਉਹ ਆਕਸੀਜਨ ਦੀ ਡੈਫੀਸ਼ੀਐਂਸੀ ਵੱਲ ਵੀ ਇਸ਼ਾਰਾ ਕਰਦੇ ਨੇ, ਚਾਹੇ ਉਹ ਸਾਡਾ ਢਿੱਡ ਭਰ ਕੇ ਖਾਣਾ ਹੈ ਅਤੇ ਚਾਹੇ ਸਾਡਾ ਉਹ ਬੰਦ ਕਮਰਾ ਹੈਗਾ।
ਹੂੰ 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 ਬਿਲਕੁਲ ਜੀ, ਇੱਕ ਚੀਜ਼ ਹੁੰਦੀ ਆ ਡਾਕਟਰ ਸਾਹਿਬ, ਇਹ ਤਾਂ ਹੋ ਗਈ ਗੱਲ ਵੀ ਆਪਾਂ ਢਿੱਡ ਭਰ ਕੇ ਖਾਣ ਦੀ ਗੱਲ ਤੋਂ ਮੈਨੂੰ ਯਾਦ ਆਏਗਾ, ਗਰਡ ਵੀ ਜਿਹੜਾ ਹੈਗਾ ਉਹ ਬੰਦੇ ਨੂੰ ਜਗਾ ਦਿੰਦਾ ਹੈਗਾ।
ਜੀ ਬਿਲਕੁਲ ਬਿਲਕੁਲ ਬਿਲਕੁਲ। ਜਦੋਂ ਸਾਡੇ ਅੰਤੜੀਆਂ ਦੇ ਵਿੱਚ ਭੋਜਨ ਜਦੋਂ ਉਥਲ ਪੁਥਲ ਹੋ ਰਹੀ ਹੁੰਦੀ ਉਹਦੀ, ਉਹਨੂੰ ਰੜਕਿਆ ਜਾ ਰਿਹਾ ਹੁੰਦਾ ਅਤੇ ਸਾਡਾ ਜਿਹੜਾ ਇਹ ਲਾ ਲਓ ਵੀ ਐਲਗੋਰਿਦਮ ਜਿਹੜਾ ਉਹ ਉਹਨੂੰ ਕਹਿ ਰਿਹਾ ਹੁੰਦਾ ਕਿ ਇਹਨੂੰ ਸੈੱਟ ਕਰ, ਅਤੇ ਜਦੋਂ ਉਹਨਾਂ ਦੀ ਆਪਸ 'ਚ ਵਿਰੋਧਾਭਾਸ ਹੁੰਦਾ ਤਾਂ ਉਦੋਂ ਕਿਤੇ ਨਾ ਕਿਤੇ ਸਾਨੂੰ ਇਹ ਝਟਕਾ ਲੱਗਦਾ, ਸਾਨੂੰ ਨੀਂਦ ਤੋਂ ਜਗਾਇਆ ਜਾਂਦਾ।
ਹੂੰ ਹੂੰ ਹੂੰ
ਜੀ
ਬਿਲਕੁਲ ਜੀ, ਕਿਉਂਕਿ ਜਦੋਂ ਅੰਦਰ ਰਿੜਕ ਰਿਹਾ ਹੁੰਦਾ, ਉਹ ਤੇਜ਼ਾਬ ਜਿਹੜਾ ਅੰਦਰ ਰਿੜਕ ਰਿਹਾ ਹੁੰਦਾ, ਤਾਂ ਉਹ ਕਿਤੇ ਨਾ ਕਿਤੇ ਪਏ ਹੋਏ ਦੇ ਆਪਣੀ ਬੈਕ ਵੱਜ ਜਾਂਦਾ।
ਜੀ।
ਜਦੋਂ ਬਾਡੀ ਦੇ ਅੰਦਰ ਤੇਜ਼ਾਬ ਘਟਿਆ ਹੁੰਦਾ ਤਾਂ ਉਹ ਵਾਲ ਖੁੱਲ੍ਹ ਜਾਂਦਾ ਤਾਂ ਉੱਪਰ ਨੂੰ ਆ ਜਾਂਦਾ, ਅਤੇ ਉਹਦੇ ਕਰਕੇ ਜਿਹੜਾ ਹੈਗਾ ਉਹ ਆਪਾਂ ਨੂੰ, ਕਿਉਂਕਿ ਅੰਦਰ ਮਸ਼ੀਨਰੀ ਚੱਲ ਰਹੀ ਹੈ, ਤਾਂ ਉਹ ਚੱਲਦੀ ਹੋਈ ਮਸ਼ੀਨਰੀ ਜਿਹੜੀ ਉਹ ਪਸੀਨਾ ਵੀ ਲਿਆਂਦੀ ਆ, ਤੇਜ਼ਾਬ ਘਟਿਆ ਤਾਂ ਉਹ ਕਿਤੇ ਨਾ ਕਿਤੇ ਬੈਕ ਮਾਰਦਾ, ਤਾਂ ਉਹ ਵੀ ਕਾਰਨ ਇੱਕ ਬਣ ਜਾਂਦਾ ਹੈਗਾ।
ਕਾਰਨ ਬਣਦਾ। ਜੀ
ਇਸ ਤੋਂ ਇਲਾਵਾ ਮਤਲਬ ਹੋਰ ਮੂੰਹ ਦੇ ਵਿੱਚ ਪਾਣੀ ਵੀ ਭਰਨ ਲੱਗ ਜਾਂਦਾ ਜਾਂ ਮੂੰਹ ਦੇ ਵਿੱਚੋਂ ਪਾਣੀ ਡਿੱਗਣ ਲੱਗ ਜਾਂਦਾ।
ਜੀ
ਕਿਸੇ ਕਿਸੇ ਦੇ ਮੂੰਹ ਦੇ ਵਿੱਚੋਂ ਤਕਰੀਬਨ ਤਕਰੀਬਨ ਲੋਕਾਂ ਦੇ ਮੂੰਹ ਦੇ ਵਿੱਚੋਂ ਸੁੱਤੇ ਪਏ ਦੇ ਪਾਣੀ ਡਿੱਗਦਾ ਹੈਗਾ।
ਜੀ ਜੀ। ਕੁਲਵੰਤ ਜੀ, ਜਿਹੜਾ ਇਹ ਸਿੰਪਟਮ ਹੈ ਇਹ ਜ਼ਿਆਦਾਤਰ ਬੱਚਿਆਂ ਦੇ ਵਿੱਚ ਦੇਖਣ ਨੂੰ ਮਿਲਦਾ ਜਦੋਂ, ਹਾਂਜੀ, ਮੈਕਸੀਮਮ ਜਿਹੜਾ ਸਿੰਪਟਮ ਹੈ ਬੱਚਿਆਂ 'ਚ ਪਾਇਆ ਜਾਂਦਾ, ਵੱਡਿਆਂ ਦੇ ਵਿੱਚ ਵੀ ਕਾਫੀ ਹੱਦ ਤੱਕ ਪਾਇਆ ਜਾਂਦਾ।
ਵੱਡਿਆਂ 'ਚ ਵੀ ਹੁੰਦਾ, ਵੱਡਿਆਂ 'ਚ ਵੀ ਹੁੰਦਾ। ਜੀ ਜੀ।
ਜੇ ਮੈਂ ਕਹਾਂ 5% ਜਿਹੜੇ ਏਜਡ ਲੋਕ ਨੇ ਉਹਨਾਂ 'ਚ ਪਾਇਆ ਜਾਂਦਾ ਅਤੇ 95% ਬੱਚਿਆਂ 'ਚ ਪਾਇਆ ਜਾਂਦਾ, ਜਾਂ 90-10 ਦੀ ਰੇਸ਼ੋ ਲਾ ਸਕਦੇ ਆਪਾਂ।
ਹੂੰ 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 ਹੂੰ
ਇਹਦਾ ਦੋ ਵੱਡੇ ਮੁੱਖ ਕਾਰਨ ਨੇ। ਪਹਿਲਾ ਜਿਹੜਾ ਬੱਚਿਆਂ ਦੇ ਵਿੱਚ ਜ਼ਿਆਦਾ ਹੋਣ ਦਾ ਕਾਰਨ ਹੈ ਜੀ, ਉਹ ਪੇਟ ਦੇ ਕੀੜੇ ਹੈ।
ਜੀ।
ਅਤੇ ਦੂਸਰਾ ਕਾਰਨ ਜਿਵੇਂ ਐਲਡਰ ਏਜ ਦੇ ਵਿੱਚ ਪਹਿਲਾ ਕਾਰਨ ਕੀੜੇ ਹੈ ਅਤੇ ਦੂਸਰਾ ਕਾਰਨ ਸਰੀਰ 'ਚ ਵਾਤ ਰੋਗ ਦਾ ਵਧਣਾ।
ਜੀ ਜੀ।
ਜਦੋਂ ਸਰੀਰ 'ਚ ਵਾਤ ਵੱਧ ਜਾਂਦੀ ਹੈ, ਜਿਹੜੇ ਲੋਕ ਪ੍ਰੋਪਰ ਖਾਣੇ ਨੂੰ ਚਬਾ ਕੇ ਨਹੀਂ ਖਾਂਦੇ ਗੇ, ਵਾਈ ਵਾਲੀ ਚੀਜ਼ਾਂ ਖਾਂਦੇ ਨੇ, ਉਹਨਾਂ ਲੋਕਾਂ ਦੇ ਸਰੀਰ ਦੇ ਵਿੱਚ ਵਾਯੂ ਦਾ ਪ੍ਰਕੋਪ ਵੱਧ ਜਾਂਦਾ, ਜਿਹਦੇ ਨਾਲ ਸਾਡੇ ਸਲਾਈਵਾ ਗਲੈਂਡ ਜਿਹੜੇ ਆ ਉਹ ਓਵਰਫਲੋ ਹੋ ਕੇ ਮੂੰਹ 'ਚੋਂ ਵਗਣਾ ਸ਼ੁਰੂ ਕਰ ਦਿੰਦੇ ਆ।
ਹੂੰ ਹੂੰ ਹੂੰ
ਸੋ ਉਹਦਾ ਦੋ ਵੱਡੇ ਕਾਰਨ ਨੇ। ਪਹਿਲਾ ਕਾਰਨ ਜਿਵੇਂ ਤੁਹਾਨੂੰ ਦੱਸਿਆ ਕਿ ਪੇਟ ਦੇ ਕੀੜੇ ਨੇ ਔਰ ਦੂਸਰਾ ਜਿਹੜਾ ਵਾਯੂ ਵਧਣਾ।
ਹੂੰ
ਸੋ ਇਹਨਾਂ ਦੋ ਕਾਰਨਾਂ ਕਰਕੇ ਰਾਤ ਨੂੰ ਸੁੱਤੇ ਪਏ ਮੂੰਹ 'ਚੋਂ ਪਾਣੀ ਵਗਦਾ।
ਹੂੰ
ਕਈ ਲੋਕਾਂ ਦਾ ਤਾਂ ਇੰਨਾ ਬੁਰਾ ਹਾਲ ਹੁੰਦਾ ਕਿ ਜਿਹੜਾ ਸਿਰਹਾਣਾ ਉਹ ਸੁਬਾਹ ਨੂੰ ਗਿੱਲਾ ਹੋਇਆ ਹੁੰਦਾ।
ਬਿਲਕੁਲ।
ਸੋ ਵੱਡੇ ਲੋਕਾਂ ਦੇ ਵਿੱਚ ਵੀ ਕੀੜੇ ਜਿਹੜੇ ਆ ਕਾਫੀ ਹੱਦ ਤੱਕ ਪਾਏ ਜਾਂਦੇ ਆ।
ਨਸ਼ਾ ਕਿੰਨਾ ਕੁ ਜ਼ਿੰਮੇਵਾਰ ਹੁੰਦਾ ਹੈ? ਕਿਉਂਕਿ ਨਸ਼ਾ ਜਿਹੜਾ ਹੈ ਉਹ ਕਿਤੇ ਨਾ ਕਿਤੇ ਆਪਣੇ ਹਾਰਮੋਨਲ ਇੰਬੈਲੈਂਸਿੰਗ ਵੀ ਕਰਦਾ ਹੈ, ਆਪਣੇ ਡਾਈਜੈਸ਼ਨ ਸਿਸਟਮ ਨੂੰ ਵੀ ਹਰਟ ਕਰਦਾ ਹੈ, ਆਪਣੇ ਬ੍ਰੇਨ ਨੂੰ ਵੀ ਹਰਟ ਕਰਦਾ ਹੈ। ਇਹ ਨਸ਼ਾ ਕਿੰਨਾ ਕੁ ਜ਼ਿੰਮੇਵਾਰ ਹੁੰਦਾ ਹੈ ਰਾਤ ਨੂੰ ਪਸੀਨਾ ਆਉਣਾ, ਡਰ ਕੇ ਉੱਠਣਾ ਜਾਂ ਫਿਰ ਇਸ ਤੋਂ ਇਲਾਵਾ ਮੂੰਹ ਚੋਂ ਪਾਣੀ ਡਿੱਗਣਾ?
ਜੇ ਮੈਂ ਕਹਾਂ ਜੀ, ਬਾਕੀ ਜਿਹੜੇ ਨਾਰਮਲ ਸਿੰਪਟਮ ਨੇ ਉਹਨਾਂ ਦੇ ਵਿੱਚ ਸੋਨੇ ਤੇ ਸੁਹਾਗਾ ਜਾਂ ਅੱਗ ਦੇ ਉੱਤੇ ਤੇਲ ਪਾਉਣ ਦਾ ਕੰਮ ਕਰਦਾ ਹੈ। ਜੇ ਮੈਂ ਕਹਾਂ ਕਿ ਉਹਨੂੰ ਵਧਾਉਂਦਾ ਹੈ ਤੇ ਵਧਾਉਣ ਦੇ ਵਿੱਚ ਨਸ਼ੇ ਦਾ ਇੱਕ ਬਹੁਤ ਵੱਡਾ ਯੋਗਦਾਨ ਹੈ ਤੇ ਅਤਕਥਨੀ ਨਹੀਂ ਹੋਏਗੀ। ਸੋ ਨਸ਼ਾ ਕਿਤੇ ਨਾ ਕਿਤੇ ਸਾਡੀ ਬਾਡੀ ਦੀ ਜਿਹੜੀ ਐਲਗੋਰਿਦਮ ਹੈ ਉਹਨੂੰ ਡਿਸਟਰਬ ਕਰਦਾ ਹੈ। ਜਿਵੇਂ ਐਗਜ਼ਾਮਪਲ ਦੇ ਤੌਰ ਤੇ ਆਪਾਂ ਇਹ ਲਾ ਲਈਏ ਕਿ ਜਦੋਂ ਜਿਹੜੇ ਬੰਦੇ ਨੂੰ ਗੱਲ ਕਰਨ ਦੇ ਵਿੱਚ ਹਿਚਕਿਚਾਹਟ ਹੈ, ਕਿਸੇ ਸਾਹਮਣੇ ਕੌਨਫੀਡੈਂਸ ਨਹੀਂ ਉਹਦਾ ਬਿਲਡ ਹੋ ਰਿਹਾ ਹੈਗਾ, ਤੇ ਜੇ ਉਹ ਸ਼ਰਾਬ ਪੀ ਲੈਂਦਾ, ਦੋ ਪੈਗ ਲਾ ਲੈਂਦਾ, ਤੇ ਉਹ ਜਿਵੇਂ ਕਹਿੰਦੇ ਚੂਹਾ ਵੀ ਦੋ ਪੈਗ ਲਾ ਕੇ ਬਿੱਲੀ ਖਾਣ ਨੂੰ ਜੀ ਕਰਦਾ ਕਹਿੰਦਾ ਮੇਰਾ। ਸੋ ਉਸੇ ਤਰ੍ਹਾਂ ਕਿਤੇ ਨਾ ਕਿਤੇ ਤੁਹਾਡੀ ਬਾਡੀ ਦੀ ਜੋ ਐਕਚੁਅਲ ਚ ਜੋ ਤੁਹਾਡੀ ਬਾਡੀ ਰੱਬ ਨੇ ਬਣਾਈ ਹੈ, ਉਹਦੇ ਉਲਟ ਤੁਹਾਨੂੰ ਰਿਐਕਟ ਕਰਨ ਲਈ ਉਹ ਮਜਬੂਰ ਕਰ ਦਿੰਦਾ। ਜਿੰਨੇ ਆਪਾਂ ਦੇਖਦੇ ਹਾਂ ਕ੍ਰਾਈਮ ਹੁੰਦੇ ਆ, ਉਹਦੇ ਵਿੱਚ 90% ਜਿਹੜਾ ਹਿੱਸਾ ਹੈਗਾ ਉਹ ਨਸ਼ੇ ਦਾ ਹੈ, ਚਾਹੇ ਕੋਈ ਕਿਸੇ ਕਿਸਮ ਦਾ ਨਸ਼ਾ ਹੈ। ਇਸੇ ਤਰ੍ਹਾਂ ਜਿਹੜਾ ਰਾਤ ਦੇ ਸਮੇਂ ਲੋਕ ਨਸ਼ਾ ਕਰਦੇ ਨੇ, ਜ਼ਿਆਦਾਤਰ ਮਾਤਰਾ ਦੇ ਵਿੱਚ ਲੋਕ ਅਲਕੋਹਲ ਦਾ ਇਸਤੇਮਾਲ ਕਰਦੇ ਨੇ ਜਾਂ ਹੋਰ ਵੀ ਕਈ ਤਰ੍ਹਾਂ ਦੇ ਡਰੱਗਸ ਲੋਕ ਯੂਜ਼ ਕਰਦੇ ਨੇ। ਸੋ ਉਹ ਕਿਤੇ ਨਾ ਕਿਤੇ ਤੁਹਾਡੀ ਬਾਡੀ ਦਾ ਜਿਹੜਾ ਐਲਗੋਰਿਦਮ ਹੈ ਉਹਨੂੰ ਡਿਸਟਰਬ ਕਰਦਾ ਹੈ, ਤੁਹਾਡੇ ਡਾਈਜੈਸਟਿਵ ਸਿਸਟਮ ਨੂੰ ਵੀ ਕਰਦਾ ਹੈ, ਤੁਹਾਡੇ ਨਰਵਸ ਸਿਸਟਮ ਨੂੰ ਵੀ ਕਰਦਾ ਹੈ। ਤੇ ਜਦੋਂ ਇਹ ਦੋ ਚੀਜ਼ਾਂ ਖਰਾਬ ਹੋ ਗਈਆਂ, ਤੁਹਾਡਾ ਹਾਜ਼ਮਾ ਖਰਾਬ ਹੋ ਗਿਆ, ਨਵਾਂ ਖੂਨ ਬਣਨਾ ਬੰਦ ਹੋ ਗਿਆ, ਖੂਨ ਦੇ ਵਿੱਚ ਗੰਦਗੀ ਆ ਗਈ, ਉਹੀ ਗੰਦਾ ਖੂਨ ਜਿਹੜਾ ਤੁਹਾਡੇ ਦਿਮਾਗ 'ਚ ਚਲਾ ਗਿਆ ਤੇ ਉਹੀ ਨਸ਼ਾ ਜਿਹੜਾ ਗੰਦੇ ਖੂਨ ਨੂੰ ਲੈ ਕੇ ਦਿਮਾਗ ਦੇ ਵਿੱਚ ਚਲਾ ਗਿਆ ਜਿਹੜਾ ਤੁਹਾਡਾ ਬਲੱਡ ਹੈ, ਤੇ ਕਿਤੇ ਨਾ ਕਿਤੇ ਤੁਹਾਡੀ ਜਿਹੜੀ ਹਾਰਮੋਨ ਇੰਬੈਲੈਂਸ ਹੈ ਉਹ ਵੀ ਹੋਏਗਾ, ਤੁਹਾਡਾ ਡਾਈਜੈਸ਼ਨ ਵੀ ਖਰਾਬ ਹੋਏਗਾ, ਤੁਹਾਡੀ ਸੋਚ ਸ਼ਕਤੀ ਵੀ ਘਟੇਗੀ, ਤੁਹਾਡਾ ਕੌਨਫੀਡੈਂਸ ਵੀ ਘਟੇਗਾ, ਨੀਂਦ ਦੀ ਕੁਆਲਿਟੀ ਵੀ ਘਟੂਗੀ, ਯਾਦਦਾਸ਼ਤ ਵੀ ਘਟੂਗੀ, ਆਈਸਾਈਟ ਵੀ ਵੀਕ ਹੋਊਗੀ। ਸੋ ਇਹ ਸਾਰੇ ਸਿੰਪਟਮ ਜਿਹੜੇ ਹੈ ਉਹ ਨਸ਼ੇ ਕਰਕੇ ਇਨਹੈਂਸ ਹੁੰਦੇ ਆ, ਵੱਧਦੇ ਆ ਜੀ।
ਮੋਟਾਪਾ ਤੇ ਸਲੀਪ ਐਪਨੀਆ ਦੋ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਕਿ ਇਹਨਾਂ ਚੀਜ਼ਾਂ ਵੱਲ ਇਸ਼ਾਰਾ ਕਰਦੀਆਂ ਨੇ ਵੀ ਉਹ ਵੀ ਇਹਦੇ ਲਈ ਜ਼ਿੰਮੇਵਾਰ ਹੋ ਸਕਦੀਆਂ ਨੇ।
ਬਿਲਕੁਲ ਜੀ, ਮੋਟਾਪਾ ਆਪਦੇ ਆਪ 'ਚ
ਕਿਉਂਕਿ ਮੋਟਾਪੇ ਨਾਲ ਜਿਹੜਾ ਸਾਡਾ ਘਰਾੜੇ ਵੱਜਣ ਦਾ ਸਿਸਟਮ ਹੈ, ਸਾਹ ਜਿਹੜਾ ਰੁਕਦਾ ਹੈਗਾ, ਉਹ ਵੀ ਇੱਕ ਵੱਡਾ ਕਾਰਨ ਬਣਦਾ ਹੈ।
ਕੁਲਵੰਤ ਜੀ, ਜਿਵੇਂ ਜਿਵੇਂ ਲੋਕ ਬਾਹਰੋਂ ਮੋਟੇ ਹੁੰਦੇ ਨੇ, ਉਹਨਾਂ ਦਾ ਲੀਵਰ ਫੈਟੀ ਹੁੰਦਾ ਜਾਂਦਾ। ਜੇ ਮੈਂ ਕਹਾਂ ਕਿ ਮੋਟੇ ਬੰਦੇ ਨੂੰ ਜੇ ਪੁੱਛੀਏ ਵੀ ਤੂੰ ਕਿਉਂ ਮੋਟਾ ਹੈ, ਤੇ ਉਹਦੇ ਕੋਲ 100 ਕਾਰਨ ਹੋਣਗੇ, ਲੇਕਿਨ ਉਹਦਾ ਸਿਰਫ ਇੱਕ ਕਾਰਨ ਹੈ ਜਿਹਦੇ ਕਰਕੇ ਉਹ ਮੋਟਾ ਹੈ, ਉਹਦਾ ਫੈਟੀ ਲੀਵਰ।
ਉਹਦਾ ਲੀਵਰ ਮੋਟਾ ਹੋ ਗਿਆ ਪਹਿਲਾਂ, ਉਹ ਤੋਂ ਬਾਅਦ ਬਾਕੀ।
ਜਦੋਂ ਕਿਸੇ ਦਾ ਲੀਵਰ ਮੋਟਾ ਹੁੰਦਾ ਤੇ ਉਹ ਬੰਦਾ ਮੋਟਾ ਹੋਣਾ ਸ਼ੁਰੂ ਹੋ ਜਾਂਦਾ। ਜਿਹਦਾ ਲੀਵਰ ਲੋੜ ਤੋਂ ਜ਼ਿਆਦਾ ਘੱਟ ਕੰਮ ਕਰਦਾ ਹੈ, ਉਹ ਲੋਕ ਬਹੁਤ ਜ਼ਿਆਦਾ ਸੁੱਕੇ ਹੁੰਦੇ ਦੇਖੇ ਜਾਣਗੇ। ਸੋ ਜਦੋਂ ਕਿਸੇ ਬੰਦੇ ਦੇ ਵਿੱਚ ਮੋਟਾਪਾ ਆ ਗਿਆ ਤਾਂ ਇਸ ਦਾ ਸਮਝ ਲਓ ਕਿ ਉਸ ਬੰਦੇ ਦਾ ਜਿਹੜਾ ਲੀਵਰ ਹੈ ਉਹ 50% ਕੰਮ ਕਰ ਰਿਹਾ ਜਾਂ ਇਦੋਂ ਵੀ ਘੱਟ ਕੰਮ ਕਰ ਰਿਹਾ, ਜਿਹਦੇ ਕਰਕੇ ਉਹਦੀ ਬਾਡੀ ਦੇ ਵਿੱਚ ਐਨਰਜੀ ਦੀ ਕਮੀ ਹੈ, ਔਰ ਐਨਰਜੀ ਦੀ ਕਮੀ ਹੋਣ ਕਰਕੇ, ਬਲੱਡ ਨਵਾਂ ਨਾ ਬਣਨ ਕਰਕੇ, ਸਰੀਰ 'ਚ ਆਕਸੀਜਨ ਦੀ ਕੈਰਿੰਗ ਕਪੈਸਿਟੀ ਘਟਣ ਕਰਕੇ ਉਹਨੂੰ ਹੋਰ ਵੀ ਇਸੇ ਤਰ੍ਹਾਂ ਦੇ ਰੋਗ ਲੱਗ ਜਾਂਦੇ ਨੇ। ਤੇ ਜਿਹੜਾ ਰਾਤ ਨੂੰ ਜਿਵੇਂ ਆਪਾਂ ਗੱਲ ਕੀਤੀ ਸਿਰ 'ਚ ਪਸੀਨਾ ਆਉਣਾ, ਮੋਟੇ ਜਿਹੜੇ ਲੋਕ ਨੇ, ਮੋਟਾਪੇ ਦੇ ਸ਼ਿਕਾਰ ਲੋਕ ਨੇ, ਉਹ 90% ਇਸ ਚੀਜ਼ ਦਾ ਸ਼ਿਕਾਰ ਹੁੰਦੇ ਨੇ, ਕਿਉਂਕਿ ਮੋਟਾਪੇ ਦੇ ਨਾਲ ਉਹਨਾਂ ਨੂੰ ਜਿਹੜੀ ਸ਼ੂਗਰ ਤੇ ਜਿਹੜੀ ਬੀਪੀ ਦੀ ਸਮੱਸਿਆ ਉਹ ਫ੍ਰੀ ਗਿਫਟ ਦੇ ਵਿੱਚ ਮਿਲਦੀ ਹੈ।
ਜੀ, ਕੁਝ ਜਿਹੜੇ ਇਨਫੈਕਸ਼ਨਸ ਵੀ ਬਾਡੀ ਦੇ ਵਿੱਚ ਜਿਹੜੀਆਂ ਉਹ ਪਸੀਨਾ ਲਿਆਉਣ ਦੇ ਵਿੱਚ ਯੋਗਦਾਨ ਪਾਉਂਦੀਆਂ ਨੇ?
ਜੀ ਬਿਲਕੁਲ ਕੁਲਵੰਤ ਜੀ, ਆਪਾਂ ਅੱਜ ਵੀ ਆਫ the record ਗੱਲ ਕਰ ਰਹੇ ਸੀ ਕਿ ਜਦੋਂ ਸਰੀਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਇਨਫੈਕਸ਼ਨ ਆਉਂਦੀ ਹੈ, ਬੁਖਾਰ ਤੇ ਆਪਾਂ ਗੱਲ ਕਰ ਰਹੇ ਸੀ। ਬੁਖਾਰ ਆਉਣਾ ਕੀ ਹੈ? ਜਦੋਂ ਸਾਡੇ ਸਰੀਰ 'ਚ ਬੁਖਾਰ ਆਉਂਦਾ, ਪਸੀਨਾ ਆਉਂਦਾ। ਜਿਹੜੇ ਹਿੱਸੇ ਦੇ ਵਿੱਚ ਇਨਫੈਕਸ਼ਨ ਹੈਗੀ ਹੈ, ਫੋਰ ਐਗਜ਼ਾਮਪਲ ਕਿਸੇ ਬੰਦੇ ਦੇ ਸਟਮਕ ਖਰਾਬ ਹੈ ਤੇ ਬਾਡੀ ਉੱਥੇ ਫਾਈਟ ਕਰੇਗੀ। ਜੇ ਬਲੱਡ ਦੇ ਵਿੱਚ ਇਨਫੈਕਸ਼ਨ ਹੈ, ਪੂਰੀ ਬਾਡੀ ਫਾਈਟ ਕਰੇਗੀ। ਜੇ ਲੰਗਸ 'ਚ ਹੈ ਤਾਂ ਲੰਗਸ ਲਈ ਅਲੱਗ ਜਿਹੜੇ ਬਾਡੀ ਦੇ ਸੈੱਲ ਨੇ ਉਹ ਕੰਮ ਕਰਨਗੇ। ਸੋ ਜਦੋਂ ਸਰੀਰ ਦੇ ਵਿੱਚ ਕਿਸੇ ਤਰ੍ਹਾਂ ਦੀ ਇਨਫੈਕਸ਼ਨ ਹੁੰਦੀ ਹੈ, ਇਨਫੈਕਸ਼ਨ ਹੋਣ ਦੇ ਨਾਲ ਸਰੀਰ ਦੇ ਵਿੱਚ ਜਿਹੜੇ WBC ਉਹ ਵੱਧਦੇ ਨੇ, ਤੇ ਜਦੋਂ ਬਾਡੀ 'ਚ WBC ਵਧਣਗੇ, ਉਦੋਂ ਬੰਦੇ ਦੀ ਬਾਡੀ ਦਾ ਟੈਂਪਰੇਚਰ ਵਧੇਗਾ ਵਧੇਗਾ ਤੇ ਉਹਨੂੰ ਪਸੀਨਾ ਆਏਗਾ ਹੀ ਆਏਗਾ। ਜੇ ਕਿਸੇ ਬੰਦੇ ਨੂੰ ਸਟਮਕ ਦਾ ਇਸ਼ੂ ਹੈ, ਰੈਸਪੀਰੇਟਰੀ ਟਰੈਕ ਦਾ ਇਸ਼ੂ ਹੈ, ਜਾਂ ਜੇ ਮੈਂ ਕਹਾਂ ਕੈਂਸਰ ਹੈ, ਤੇ ਉਸ ਬੰਦੇ ਨੂੰ ਵੀ ਪਸੀਨਾ ਆਏਗਾ ਹੀ ਆਏਗਾ, ਕਿਉਂਕਿ ਬਾਡੀ ਉਹਨੂੰ ਠੀਕ ਕਰਨ ਲਈ ਆਪਦੇ ਆਪ ਅੰਦਰ ਹੀਟ ਪੈਦਾ ਕਰ ਰਹੀ ਹੈ। ਸੋ ਤੁਸੀਂ ਜ਼ਿਕਰ ਕਰ ਰਹੇ ਸੀ ਕਿਸੇ ਡਾਕਟਰ ਦਾ ਕਿ ਉਹਨੇ ਇਹ ਗੱਲ ਕਹੀ ਸੀ ਵੀ ਬੁਖਾਰ 104 ਹੋ ਜਾਏ ਤੇ 1 ਸਾਲ ਉਮਰ ਵੱਧ ਜਾਂਦੀ ਹੈ। ਸੋ ਬਿਲਕੁਲ ਦਰੁਸਤ ਉਹਨਾਂ ਨੇ ਕਿਹਾ, ਜਦੋਂ ਸਾਡੇ ਸਰੀਰ ਦੇ ਵਿੱਚ ਸਰੀਰ ਬੁਖਾਰ ਲੈ ਕੇ ਆਉਂਦਾ 104 ਤੱਕ ਤੇ ਉਹ ਉਬਾਲਾ ਲੈ ਕੇ ਆਉਂਦਾ, ਜਿਹਦੇ ਨਾਲ ਤੁਹਾਡੇ ਸਰੀਰ ਦੇ ਜਿਹੜੇ ਬੈਡ ਬੈਕਟੀਰੀਆ ਉਹ ਖਤਮ ਹੋ ਜਾਂਦੇ ਨੇ, ਗੁੱਡ ਬੈਕਟੀਰੀਆ healthy ਹੋ ਜਾਂਦੇ ਨੇ ਤੇ ਉਹਨਾਂ ਨੂੰ ਆਪਦੇ ਆਪ ਨੂੰ ਸਰਵਾਈਵ ਕਰਨ ਵਾਸਤੇ ਟਾਈਮ ਮਿਲ ਜਾਂਦਾ।
ਜੀ ਜੀ
ਜਿਹਨੂੰ ਜੰਗਬੰਦੀ ਕਹਿੰਦੇ ਆ, ਜੰਗਬੰਦੀ ਹੋ ਜਾਂਦੀ ਹੈ 104 ਟੈਂਪਰੇਚਰ ਹੋਣ ਨਾਲ, ਤੇ ਉਹ ਸਾਡੇ ਸਰੀਰ ਦੇ ਲਈ ਸਾਡੀ ਜਿਹੜੀ ਸੰਜੀਵਨੀ ਦੇ ਤੌਰ ਤੇ ਕੰਮ ਕਰਦਾ, ਸਾਡੇ ਜਿਹੜੀ ਉਮਰ ਹੈ ਉਹਨੂੰ ਵਧਾਉਂਦਾ।
ਬਿਲਕੁਲ ਜੀ, ਇਹ ਫਾਦਰ ਆਫ ਮੈਡੀਸਨ ਦਾ ਕੋਟ ਹੈਗਾ, "Give me fever, I can cure every disease." ਤੁਸੀਂ ਮੈਨੂੰ ਬੁਖਾਰ ਦਿਓ, ਮੈਂ ਦੁਨੀਆ ਦੀ ਕੋਈ ਵੀ ਬਿਮਾਰੀ ਠੀਕ ਕਰ ਸਕਦਾ। ਫਾਦਰ ਆਫ ਮੈਡੀਸਨ ਦਾ ਕੋਟ ਹੈਗਾ ਇਹ ਵਾਲਾ। ਸੋ ਜਿਹਦਾ ਆਪਾਂ ਪਹਿਲਾਂ ਜ਼ਿਕਰ ਕੀਤਾ ਸੀਗਾ। ਸੋ ਡਾਕਟਰ ਸਾਹਿਬ, ਇੱਕ ਚੀਜ਼ ਜਿਹੜੀ ਕਿ ਆਟੋ ਇਮਿਊਨ ਡਿਸਆਰਡਰਸ, ਜਿਵੇਂ ਰੂਮੇਟਾਇਡ ਆਰਥਰਾਈਟਿਸ ਹੈ ਜਾਂ ਕੁਝ ਹੋਰ ਜਿਹੜੀਆਂ
Psoriasis ਹੈ, ਕੈਂਸਰ ਹੈ, ਹਾਂਜੀ।
ਹੈ ਨਾ, ਇਸ ਤਰ੍ਹਾਂ ਦੀਆਂ, ਕੀ ਇਹ ਵੀ ਯੋਗਦਾਨ ਪਾਉਂਦੀਆਂ ਨੇ ਇਹਦੇ ਵਿੱਚ?
ਬਿਲਕੁਲ ਕੁਲਵੰਤ ਜੀ, ਸਾਡੇ ਸਰੀਰ ਦੇ ਵਿੱਚ ਜਦੋਂ ਅਸੀਂ ਬਿਮਾਰੀਆਂ ਨਾਲ ਲੜਨ ਦੀ ਜਿਹੜੀ ਆਪਦੀ ਬੇਸਿਕ ਇਮਿਊਨਿਟੀ ਹੈ ਉਹ ਗਵਾ ਬਹਿੰਦੇ ਆ, ਜਾਂ ਇਹ ਲਾ ਲਓ ਕਿ ਉਹੀ ਇਮਿਊਨਿਟੀ ਸਾਡੇ ਸਰੀਰ ਦੇ ਉਲਟ ਕੰਮ ਕਰਨ ਲੱਗ ਜਾਂਦੀ ਹੈ ਦੁਸ਼ਮਣਾਂ ਨਾਲ ਰਲ ਕੇ, ਜਿਹੜੇ ਬੈਡ ਬੈਕਟੀਰੀਆ ਦੇ ਐਲੀਮੈਂਟ ਨੇ ਬਾਡੀ ਦੇ ਵਿੱਚ, ਉਹਨਾਂ ਦੇ ਨਾਲ ਮਿਲ ਕੇ ਸਰੀਰ ਨੂੰ ਢਾਹ ਲਾਉਣ ਦੇ ਵਿੱਚ ਕੰਮ ਕਰਨ ਲੱਗ ਜਾਂਦੇ। ਤੇ ਉਹ ਵੀ ਕਿਤੇ ਨਾ ਕਿਤੇ ਜਿਹੜੇ ਲੋਕਾਂ ਨੂੰ ਤੁਸੀਂ ਦੇਖਿਆ ਹੋਣਾ, ਰੋਮੈਟਿਕ ਅਰਥਰਾਈਟਿਸ ਦੀ ਗੱਲ ਕੀਤੀ ਹੈ, ਰੋਮੈਟਿਕ ਅਰਥਰਾਈਟਿਸ ਦੇ ਵਿੱਚ ਜਿਹੜੀ ਚੌਥੀ ਸਟੇਜ ਹੈ ਰੋਮੈਟਿਕ ਫੀਵਰ ਦੀ ਹੁੰਦੀ ਹੈ। ਜਦੋਂ ਸਰੀਰ ਦੇ ਵਿੱਚ ਇਨਫੈਕਸ਼ਨ ਵੱਧ ਜਾਂਦੀ, ਜੋੜਾਂ ਦੇ ਵਿੱਚ ਜਿਹੜਾ ਵਾਯੂ ਦਾ ਪ੍ਰਕੋਪ ਵੱਧ ਜਾਂਦਾ, ਤੇ ਸਰੀਰ ਆਪਦੇ ਆਪ ਨੂੰ ਠੀਕ ਕਰਨ ਲਈ ਉਹ ਜਿਹੜੀ ਕਾਰਟਿਲੇਜ ਜੰਮ ਰਹੀ ਹੁੰਦੀ ਹੈ, ਜਿਵੇਂ ਜੋੜ ਜਾਮ ਹੋਣੇ ਸ਼ੁਰੂ ਹੁੰਦੇ ਆ, ਉਸ ਤੋਂ ਪਹਿਲਾਂ ਸਰੀਰ ਉਹਨੂੰ ਬੁਖਾਰ ਦਿੰਦਾ, ਉਹਨੂੰ ਖੋਰਨ ਦੀ ਕੋਸ਼ਿਸ਼ ਕਰਦਾ ਕਿ ਜਿਹੜੀ ਇਹ ਕਾਰਟਿਲੇਜ ਜੰਮ ਰਹੀ ਹੈ ਇਹ ਜੰਮੇ ਨਾ। ਜਦੋਂ ਜੋੜ ਜਾਮ ਹੋਣੇ ਸ਼ੁਰੂ ਹੁੰਦੇ ਨੇ ਕਿਸੇ ਗਠੀਆ ਦੇ ਮਰੀਜ਼ ਦੇ, ਉਦੋਂ ਉਹਨੂੰ ਬੁਖਾਰ ਆਉਣਾ ਸ਼ੁਰੂ ਹੁੰਦਾ। ਔਰ ਜਿਹੜੇ ਅੱਜ ਕੱਲ੍ਹ ਦੇ ਨਾ ਸਮਝ ਲੋਕ ਨੇ, ਉਹ ਪੈਰਾਸੀਟਾਮੋਲ ਖਾ ਕੇ ਜਾਂ ਹੋਰ ਕਿਸੇ ਤਰ੍ਹਾਂ ਦੀ ਦਵਾਈ ਲੈ ਕੇ ਉਹ ਬੁਖਾਰ ਨੂੰ ਰੋਕ ਦਿੰਦੇ ਨੇ, ਤੇ ਉਹਨਾਂ ਦੇ ਜਿਹੜੇ ਜੋੜ ਨੇ ਉਹ ਜਾਮ ਹੋ ਜਾਂਦੇ ਨੇ।
ਬਿਲਕੁਲ।
ਐਕਚੁਅਲ ਦੇ ਵਿੱਚ ਉਹ ਜੋੜ ਖੋਲ੍ਹਣ ਲਈ ਬੁਖਾਰ ਬੋਡੀ ਲੈ ਕੇ ਆ ਰਹੀ ਹੁੰਦੀ ਹੈ, ਪਰ ਨਾ ਸਮਝੀ ਦੇ ਵਿੱਚ ਅਸੀਂ ਉਸ ਚੀਜ਼ ਨੂੰ ਰੋਕ ਕੇ ਬੋਡੀ ਦੀ ਆਪਦੀ ਆਪਣੀ ਰਿਕਵਰੀ ਨੂੰ ਰੋਕ ਦਿੰਦੇ ਹਾਂ, ਜਿਹਦੇ ਨਾਲ ਆਟੋਇਮਿਊਨ ਡਿਜ਼ੀਜ਼ ਦੇ ਵਿੱਚ ਸਾਡੇ ਸਰੀਰ ਦੇ ਵਿੱਚ ਪਸੀਨਾ ਆਉਣਾ ਸ਼ੁਰੂ ਹੋ ਜਾਂਦਾ ਹੈ।
ਬਿਲਕੁਲ ਜੀ, ਇਹਦੇ ਵਿੱਚ ਆਪਾਂ ਕਈ ਪ੍ਰਕਾਰ ਦੇ ਕੈਂਸਰ, ਹਾਈਪੋਥਾਇਰਾਇਡ, ਮੋਟਾਪਾ, ਇਸ ਤੋਂ ਇਲਾਵਾ ਆਪਣਾ ਨਰਵਸ ਸਿਸਟਮ ਦੇ ਰੋਗ, ਇਹ ਵੀ ਆਪਣੇ ਸਾਰੇ ਜਿਹੜੇ ਨੇ ਇਹ ਰੋਗ ਕਾਰਨ ਬਣਦੇ ਨੇ।
ਜੀ ਜੀ, ਜਿਹੜੇ ਲੋਕਾਂ ਨੂੰ ਕੁਲਵੰਤ ਜੀ ਐਂਜ਼ਾਈਟੀ ਦੀ ਪ੍ਰੋਬਲਮ ਹੈ, ਡਿਪਰੈਸ਼ਨ ਦੀ ਪ੍ਰੋਬਲਮ ਹੈ, ਘਰ ਦਾ ਮਾਹੌਲ ਜਿਹੜਾ ਉਹ ਡਿਸਟਰਬ ਹੈ ਜਾਂ ਉਹਨਾਂ ਦਾ ਪੇਟ ਡਿਸਟਰਬ ਹੈ, ਉਹਨਾਂ ਲੋਕਾਂ ਦੇ ਵਿੱਚ ਇਹ ਸਿੰਪਟਮ ਦੇਖਣ ਨੂੰ ਪਾਏ ਜਾਂਦੇ ਨੇ।
ਹੂੰ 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 ਬਿਲਕੁਲ। ਤੇ ਹੁਣ ਆਈਏ ਆਪਾਂ ਇਲਾਜ ਵੱਲ।
ਜੀ, ਇਲਾਜ ਨਾਲੋਂ ਸਭ ਤੋਂ ਪਹਿਲਾਂ ਕਹਿੰਦੇ ਜੀ ਪਰਹੇਜ਼ ਚੰਗਾ, Prevention is better than cure.
ਬਿਲਕੁਲ। ਹੂੰ ਹੂੰ
ਪਰਹੇਜ਼ ਕੀ ਹੈ? ਸਭ ਤੋਂ ਪਹਿਲਾਂ ਤਾਂ ਤੁਹਾਨੂੰ ਕਾਰਨ ਲੱਭਣ ਦੀ ਲੋੜ ਪੈਣੀ ਹੈ ਕਿ ਤੁਹਾਨੂੰ ਕਿਸ ਕਾਰਨ ਕਰਕੇ, ਜਿਹੜਾ ਅਸੀਂ ਪਿਛਲੇ ਇਸ ਵੀਡੀਓ ਦੇ ਵਿੱਚ ਪਿੱਛੇ ਜਾਣਕਾਰੀ ਦਿੱਤੀ ਹੈ ਕਿ ਪਸੀਨਾ ਆਉਂਦਾ ਕਿਉਂ ਹੈ।
ਹੂੰ ਹੂੰ ਹੂੰ
ਫਸਟ ਆਫ ਆਲ ਜਿਹੜਾ ਤੁਸੀਂ ਸਭ ਤੋਂ ਪਹਿਲਾਂ ਉਹਦਾ BP check ਕਰਨਾ ਸ਼ੁਰੂ ਕਰੋ।
ਹੂੰ
ਸਵੇਰ ਉੱਠਣ ਸਾਰ ਕੋਸ਼ਿਸ਼ ਕਰੋ ਕਿ ਪੈਦਲ ਨਾ ਜਾਇਆ ਜਾਵੇ ਡਾਕਟਰ ਕੋਲ, ਠੀਕ ਹੈ, ਉੱਥੇ ਜਾ ਕੇ ਆਪਦਾ BP check ਕਰਾਓ।
ਹੂੰ
ਘਰੇ ਆਪਦੀ ਮਸ਼ੀਨ 'ਤੇ ਖੁਦ BP check ਕਰਨਾ ਬੰਦ ਕਰ ਦਿਓ, ਉਹ ਵੀ ਇੱਕ ਕਾਰਨ ਹੈ, ਕਿਤੇ ਨਾ ਕਿਤੇ ਤੁਹਾਨੂੰ ਡਿਪਰੈਸ ਕਰਦਾ।
ਹੂੰ
BP check ਕਰਾਓ, ਜੇ BP ਤੁਹਾਡਾ ਠੀਕ ਹੈ ਫਿਰ ਉਸ ਤੋਂ ਬਾਅਦ ਥਾਇਰਾਇਡ ਦਾ ਟੈਸਟ ਕਰਵਾਓ। ਥਾਇਰਾਇਡ ਤੁਹਾਡਾ ਨੋਰਮਲ ਹੈ, ਉਸ ਤੋਂ ਬਾਅਦ ਤੁਸੀਂ ਦੇਖੋ ਤੁਹਾਨੂੰ ਮੋਟਾਪਾ ਤਾਂ ਨਹੀਂ ਹੈ, ਜਾਂ ਤੁਸੀਂ ਕੋਈ ਇਸ ਤਰ੍ਹਾਂ ਦੀ ਦਵਾਈਆਂ ਤਾਂ ਨਹੀਂ ਲੈ ਰਹੇ ਹਾਰਮੋਨ ਬੇਸਡ, ਜਾਂ ਜੇ ਭੈਣਾਂ ਹੈਗੀਆਂ ਤਾਂ ਉਹਨਾਂ ਨੂੰ PCOS ਜਾਂ PCOD ਦੀ ਦਿੱਕਤ ਤਾਂ ਨਹੀਂ ਹੈਗੀ, ਜਾਂ ਯੂਟਰਸ ਫਾਈਬਰੋਇਡ ਤਾਂ ਨਹੀਂ ਹੈਗੀ, ਜਾਂ ਯੂਟਰਸ ਰਿਮੂਵ ਤਾਂ ਨਹੀਂ ਹੈਗੀ। ਸਭ ਤੋਂ ਪਹਿਲਾਂ ਕਾਰਨ ਦੇਖੋ, ਜੇ ਉਹ ਕਾਰਨ ਹੈ ਉਹਨੂੰ ਤੁਸੀਂ ਠੀਕ ਕਰ ਸਕਦੇ ਹੋ। ਫੋਰ ਐਗਜ਼ਾਮਪਲ BP ਦੀ ਸਮੱਸਿਆ ਹੈ ਤੇ BP ਨੂੰ ਕਿਵੇਂ ਦੇਸੀ ਤਰੀਕੇ ਨਾਲ ਜਾਂ ਕਿਸੇ ਆਯੁਰਵੈਦਿਕ ਡਾਕਟਰ ਦੀ ਸਲਾਹ ਨਾਲ ਆਪਾਂ BP ਨੂੰ ਠੀਕ ਕਰ ਸਕਦੇ, ਨਾਰਮਲ ਕਰ ਸਕਦੇ ਹਾਂ, ਤੇ ਉਹਦੇ ਵੱਲ ਆਪਾਂ ਕੰਮ ਕਰਕੇ ਉਸ ਤੋਂ ਬਚਿਆ ਜਾ ਸਕਦਾ।
ਹੂੰ
ਜੇ ਆਪਾਂ ਗੱਲ ਕਰੀਏ ਕੁਛ ਜਿਹੜੇ ਕਾਮਨ ਸੁਝਾਅ ਨੇ ਜਿਹੜੇ ਹਰ ਪੇਸ਼ੈਂਟ ਦੇ ਲਈ ਕੰਮ ਕਰਨਗੇ, ਉਹ ਸਭ ਤੋਂ ਪਹਿਲੀ ਚੀਜ਼ ਇਹ ਹੈ ਕਿ ਜਿਵੇਂ ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਨੀਂਦ ਇਨਸਾਨ ਨੂੰ ਗੱਦਿਆਂ 'ਤੇ ਨਹੀਂ ਆਉਂਦੀ ਗੀ, ਕੰਡਿਆਂ 'ਤੇ ਵੀ ਆ ਜਾਂਦੀ ਹੈ।
ਹੂੰ ਸੂਲੀ ਤੇ ਵੀ ਆ ਜਾਂਦੀ।
ਹਾਂ, ਨੀਂਦ ਨਾ ਦੇਖੇ ਬਿਸਤਰਾ ਤੇ ਭੁੱਖ ਨਾ ਦੇਖੇ ਮਾਸ।
ਬਿਲਕੁਲ।
ਸੋ ਇਸੇ ਤਰ੍ਹਾਂ ਨੀਂਦ ਜਿਹੜੀ ਆ ਉਹ ਨੀਂਦ ਆਉਣੀ ਜ਼ਰੂਰੀ ਹੈ। ਨੀਂਦ ਤਾਂ ਆਏਗੀ ਜਿਹੜਾ ਮਾਹੌਲ ਹੈ ਉਹ ਸੁਖਾਵਾਂ ਹੋਏਗਾ।
ਹੂੰ
ਰਾਤ ਨੂੰ ਸੌਣ ਤੋਂ ਪਹਿਲਾਂ ਜਿਹੜੇ ਲੋਕਾਂ ਨੂੰ ਰੈਸਪੀਰੇਟਰੀ ਟਰੈਕ ਦੀ ਸਮੱਸਿਆ ਹੈ, ਜਿਹੜੇ ਲੋਕਾਂ ਨੂੰ ਡਿਪਰੈਸ਼ਨ ਦੀ ਸਮੱਸਿਆ ਹੈ, ਜਿਨ੍ਹਾਂ ਲੋਕਾਂ ਨੂੰ ਨੀਂਦ ਘੱਟ ਆਉਂਦੀ ਹੈ, ਜਾਂ ਜਿਹੜੇ ਲੋਕਾਂ ਨੂੰ ਰਾਤ ਨੂੰ ਨੀਂਦ ਖੁੱਲ੍ਹ ਜਾਂਦੀ ਹੈ, ਝਟਕਾ ਵੱਜਦਾ, ਉਹਨਾਂ ਨੂੰ ਬੇਸਿਕਲੀ ਆਕਸੀਜਨ ਦੀ ਡੈਫੀਸ਼ੀਐਂਸੀ ਹੈ ਸਰੀਰ ਦੇ ਵਿੱਚ।
ਹੂੰ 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 ਹੂੰ
ਉਹਨਾਂ ਨੂੰ ਚਾਹੀਦਾ ਰਾਤ ਨੂੰ ਸੌਣ ਤੋਂ 1-2 ਘੰਟੇ ਪਹਿਲਾਂ ਖਾਣਾ ਖਾ ਲੈਣ ਔਰ ਸੌਣ ਤੋਂ 5, 10, 15 ਮਿੰਟ ਪਹਿਲਾਂ ਅਨੁਲੋਮ ਵਿਲੋਮ ਜਾਂ ਲੰਬੇ ਸਾਹ ਲੈਣ ਦੀ ਜਿਹੜੀ exercise ਹੈ ਉਹ 10 ਮਿੰਟ ਜ਼ਰੂਰ ਕਰਨ, ਤਾਂ ਕਿ ਬਾਡੀ ਦੇ ਵਿੱਚ ਜਿਹੜੀ ਆਕਸੀਜਨ ਦੀ ਡੈਫੀਸ਼ੀਐਂਸੀ ਉਹਨੂੰ ਪੂਰਾ ਕੀਤਾ ਜਾ ਸਕੇ।
ਹੂੰ
ਆਪਦੇ ਬੈੱਡਰੂਮ ਦੇ ਵਿੱਚ ਹੋ ਸਕੇ ਤੇ ਰੌਸ਼ਨਦਾਨ ਜ਼ਰੂਰ ਖੁੱਲ੍ਹਾ ਰੱਖੋ ਤਾਂ ਕਿ ਜਿਹੜੀ ਗਰਮ ਹਵਾ ਤੇ ਆਕਸੀਜਨ ਹੈ ਜਿਹੜੀ, ਉਹਦਾ ਵੈਂਟੀਲੇਸ਼ਨ ਹੁੰਦੀ ਰਹੇ। ਜਦੋਂ ਰੌਸ਼ਨਦਾਨ ਚੱਲੂਗਾ ਜਾਂ ਐਗਜ਼ੌਸਟ ਚੱਲੂਗਾ ਤਾਂ ਜਿਹੜੀ ਠੰਡੀ ਹਵਾ ਹੈ ਉਹ ਥੱਲੇ ਬਾਰੀਆਂ ਦੇ ਵਿੱਚੋਂ ਦੀ ਜਾਂ ਦਰਵਾਜ਼ੇ ਦੇ ਵਿੱਚੋਂ ਦੀ ਅੰਦਰ ਆਏਗੀ ਤੇ ਜਿਹੜੀ ਕਾਰਬਨ ਡਾਈਆਕਸਾਈਡ ਆ ਹਲਕੀ ਹੋਣ ਕਰਕੇ ਉੱਪਰ ਉੱਠ ਜਾਂਦੀ ਹੈ, ਉਹ ਸਰਕਲ ਚੱਲੇਗਾ ਤੇ ਤੁਹਾਡੀ ਜਿਹੜਾ ਰੂਮ ਹੈ ਉਹਦੇ 'ਚ ਆਕਸੀਜਨ ਦੀ ਜਿਹੜੀ ਡੈਫੀਸ਼ੀਐਂਸੀ ਨਹੀਂ ਹੋਏਗੀ। ਸੈਕੰਡ, ਮਨੀ ਪਲਾਂਟ ਇੱਕ ਜਾਂ ਦੋ ਗਮਲੇ ਤੁਸੀਂ ਆਪਣੇ ਬੈੱਡਰੂਮ 'ਚ ਜ਼ਰੂਰ ਰੱਖੋ। ਜਿਵੇਂ ਸਨੇਕ ਪਲਾਂਟ ਹੈ, ਜਿਹੜੇ ਆਕਸੀਜਨ ਤੁਹਾਨੂੰ ਦਿੰਦੇ ਨੇ, ਉਹੋ ਜਿਹੇ ਜਿਹੜੇ ਪੌਦੇ ਤੁਸੀਂ ਆਪਣੇ ਬੈੱਡਰੂਮ 'ਚ ਜ਼ਰੂਰ ਰੱਖੋ। ਤੀਸਰਾ, ਤੁਹਾਡੇ ਜਿਹੜੇ ਬੈੱਡ ਨੇ ਜਿਹਦੇ ਤੁਸੀਂ ਸੋ ਰਹੇ ਹੋ, ਉਹਦੇ ਜਿਹੜੇ ਗੱਦੇ ਆ ਬਹੁਤ ਜ਼ਿਆਦਾ ਹਾਰਡ ਜਾਂ ਬਹੁਤ ਜ਼ਿਆਦਾ ਨਰਮ ਨਹੀਂ ਹੋਣੇ ਚਾਹੀਦੇ ਹੈਗੇ। ਕੰਫਰਟੇਬਲੀ ਜਿਹੜੇ ਕੱਪੜੇ ਆ ਤੁਹਾਡੇ ਬਹੁਤ ਜ਼ਿਆਦਾ ਟਾਈਟ ਨਹੀਂ ਹੋਣੇ ਚਾਹੀਦੇ ਹੈਗੇ। ਹਲਕੇ ਕੱਪੜੇ ਪਾ ਕੇ ਸੋਵੋ ਤਾਂ ਕਿ ਤੁਹਾਡੀ ਸਰੀਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਸਟ੍ਰੈਚ ਦੀ ਜਾਂ ਤੁਹਾਨੂੰ ਇਰੀਟੇਸ਼ਨ ਨਾ ਹੋਵੇ, ਤਾਂ ਕਿ ਤੁਹਾਡੀ ਨੀਂਦ ਦੀ ਜਿਹੜੀ ਕੁਆਲਿਟੀ ਉਹ ਅੱਛੀ ਹੋਵੇ। ਇਸ ਤੋਂ ਇਲਾਵਾ ਰਾਤ ਨੂੰ ਖਾਣ ਤੋਂ ਸੌਣ ਤੋਂ ਘੱਟੋ ਘੱਟ 1-2 ਘੰਟੇ ਪਹਿਲਾਂ ਖਾਣਾ ਖਾਓ। ਲੇਟ ਨਾਈਟ ਸੌਣ ਦੀ ਜਿਹੜੀ ਆਦਤ ਹੈ ਜਦੋਂ ਤੁਸੀਂ ਬੰਦ ਕਰ ਦੋਗੇ, ਸਵੇਰ 5 ਵਜੇ ਬ੍ਰਹਮ ਮੁਹੂਰਤ ਤੁਸੀਂ 4 ਵਜੇ ਉੱਠਣਾ ਸ਼ੁਰੂ ਕਰੋਗੇ ਤੇ ਆਬਵੀਅਸ ਹੀ ਹੈ ਕਿ ਰਾਤ ਨੂੰ ਤੁਹਾਨੂੰ 6, 6:30 ਵਜੇ, 7 ਵਜੇ ਤੁਹਾਨੂੰ ਨੀਂਦ ਆਉਣੀ ਸ਼ੁਰੂ ਹੋ ਜਾਏਗੀ ਔਰ 8 ਵਜੇ ਤੱਕ ਤੁਸੀਂ ਬਿਨਾਂ ਕਿਸੇ ਸਲੀਪਿੰਗ ਪਿਲਸ ਦੇ, ਬਿਨਾਂ ਕਿਸੇ ਨਸ਼ੇ ਦੇ ਤੁਹਾਨੂੰ ਨੀਂਦ ਆਏਗੀ ਔਰ ਇਹੋ ਜਿਹੀ ਨੀਂਦ ਆਏਗੀ ਜਿਹੜੀ ਤੁਸੀਂ ਬਚਪਨ ਦੇ ਵਿੱਚ ਤੁਸੀਂ ਲੈਂਦੇ ਰਹੇ ਹੋ। ਸੋ ਕੁਦਰਤ ਦੇ ਹਿਸਾਬ ਨਾਲ ਜੇ ਅਸੀਂ ਚੱਲਣਾ ਸ਼ੁਰੂ ਕਰ ਦਾਂਗੇ ਤਾਂ ਕਿਤੇ ਨਾ ਕਿਤੇ ਇਹੋ ਜਿਹੀਆਂ ਜਿਹੜੀਆਂ ਨਾਮੁਰਾਦ ਬਿਮਾਰੀਆਂ ਉਹਨਾਂ ਤੋਂ ਵੀ ਖਹਿੜਾ ਛੁੱਟ ਜਾਏਗਾ।
ਤੇ ਡਾਕਟਰ ਸਾਹਿਬ, ਤੁਸੀਂ ਆਕਸੀਜਨ ਦੀ ਗੱਲ ਕੀਤੀ ਹੈ ਤੇ ਸਰੀਰ ਦੇ ਵਿੱਚ ਆਕਸੀਜਨ ਲਿਜਾਣ ਦਾ ਸਭ ਤੋਂ ਵੱਡਾ ਕੰਮ ਹੁੰਦਾ ਹੀਮੋਗਲੋਬਿਨ ਦਾ।
ਜੀ। ਜੀ। ਜੀ।
ਜਿਨ੍ਹਾਂ ਲੋਕਾਂ 'ਚ HB ਘੱਟ ਹੈ, ਉਹਨਾਂ ਨੂੰ ਵੀ ਇਹ ਪ੍ਰੋਬਲਮ ਆਏਗੀ?
ਜੀ। ਜੀ ਬਿਲਕੁਲ, ਬਹੁਤ ਵਧੀਆ ਤੁਸੀਂ ਕੁਐਸਚਨ ਕੀਤਾ ਕੁਲਵੰਤ ਜੀ। ਮੈਂ ਹਮੇਸ਼ਾ ਤੁਹਾਡੀ ਤਾਰੀਫ ਕਰਦਾ, ਅੱਜ ਵੀ ਕਰਨੀ ਬਣਦੀ ਹੈ ਕਿ ਬੜੇ ਢੁਕਵੇਂ ਸਮੇਂ ਤੇ ਤੁਸੀਂ ਢੁਕਵਾਂ ਸਵਾਲ ਕੀਤਾ ਜੀ। ਬੇਸਿਕਲੀ ਸਾਡੇ ਬਾਡੀ ਦੇ ਵਿੱਚ ਜਿਹੜਾ ਖੂਨ ਹੈ, ਹੀਮੋਗਲੋਬਿਨ ਹੈ, ਉਹਦੇ ਵਿੱਚ WBC, RBC ਹੁੰਦੇ ਨੇ। ਸੋ ਜਿਹੜੇ RBC ਨੇ, ਜਿਹਨੂੰ ਰੈੱਡ ਬਲੱਡ ਸੈੱਲ, ਜਿਹਨੂੰ ਲਾਲ ਕੋਸ਼ਿਕਾਵਾਂ ਕਹਿੰਦੇ ਨੇ, HB, ਹਾਂਜੀ, ਜਿਹੜੀ RBC ਨੇ, ਜਿਹੜੇ RBC ਦੀ ਜਿਹੜੀ ਮੇਨ ਪਰਮਾਤਮਾ ਨੇ ਡਿਊਟੀ ਲਾਈ ਆ, ਉਹ ਆਕਸੀਜਨ ਕੈਰਿੰਗ ਕਪੈਸਿਟੀ ਉਹਦੀ RBC ਤੇ ਡਿਪੈਂਡ ਕਰਦੀ ਹੈ ਤੇ RBC depend ਕਰਦੇ ਆ ਕਿ ਤੁਹਾਡੀ ਬਾਡੀ ਦੇ ਵਿੱਚ ਖੂਨ ਕਿੰਨਾ ਹੈ।
HB ਜਿਹਨੂੰ ਕਹਿੰਦੇ ਆ, ਹੀਮੋਗਲੋਬਿਨ ਕਹਿੰਦੇ। ਆਕਸੀਜਨ। ਹੂੰ ਹੂੰ
ਜਿਹੜੇ ਬੰਦੇ ਦੇ ਵਿੱਚ ਖੂਨ ਦੀ ਮਾਤਰਾ ਪੂਰੀ ਹੈ, ਉਸ ਬੰਦੇ ਨੂੰ ਡਿਪਰੈਸ਼ਨ ਨਹੀਂ ਹੋਊਗਾ, ਉਸ ਬੰਦੇ ਨੂੰ ਨੀਂਦ ਅੱਛੀ ਆਊਗੀ, ਉਸ ਬੰਦੇ ਨੂੰ ਹਰ ਤਰ੍ਹਾਂ ਦੀ ਬਿਮਾਰੀ ਤੋਂ ਉਹ ਬਚਿਆ ਰਹੇਗਾ।
ਹੂੰ ਹੂੰ ਹੂੰ
ਪਰ ਜਿਹੜੇ ਬੰਦੇ 'ਚ ਬੇਸਿਕ ਜਿਹੜਾ ਖੂਨ ਹੈ, ਸਾਡੇ ਸਰੀਰ 'ਚ ਜੋ ਅਸੀਂ ਖਾਂਦੇ ਹਾਂ, ਤੁਸੀਂ ਬਦਾਮ ਖਾ ਰਹੇ ਹੋ, ਤੁਸੀਂ ਅਖਰੋਟ ਖਾ ਰਹੇ ਹੋ, ਤੁਸੀਂ ਚਵਨਪ੍ਰਾਸ਼ ਖਾ ਰਹੇ ਹੋ, ਸੋਨਾ ਖਾ ਰਹੇ ਹੋ, ਚਾਂਦੀ ਖਾ ਰਹੇ ਹੋ, ਉਹ ਹਰ ਇੱਕ ਚੀਜ਼ ਨੂੰ ਲੈ ਕੇ ਤਾਂ ਬਾਡੀ ਤੱਕ ਨਿਊਟ੍ਰੀਸ਼ਨ ਨੂੰ ਬਲੱਡ ਨੇ ਜਾਣਾ।
ਹੂੰ ਹੂੰ ਬਿਲਕੁਲ।
ਜਦੋਂ ਸਾਡੀ ਬਾਡੀ ਦਾ ਜਿਹੜਾ ਟਰਾਂਸਪੋਰਟਰ ਹੈ ਉਹ ਕਮਜ਼ੋਰ ਹੈ ਵਿਚਾਰਾ, ਉਹਦੇ ਕੋਲ ਓਨੀਆਂ ਗੱਡੀਆਂ ਹੀ ਨਹੀਂ ਹੈਗੀਆਂ, ਸਾਡੇ ਲੀਵਰ ਤੱਕ, ਸਾਡੀ ਕਿਡਨੀ ਤੱਕ, ਸਾਡੇ ਬ੍ਰੇਨ ਤੱਕ ਜੋ ਨਿਊਟ੍ਰੀਸ਼ਨ ਨਹੀਂ ਪਹੁੰਚਾ ਸਕਦਾ ਹੈਗਾ, ਤੇ ਸਾਡੀ ਸਾਰੀ ਓਵਰਆਲ ਬੋਡੀ ਜਿਹੜੀ ਹੈ ਵੀਕ ਹੋ ਜਾਏਗੀ।
ਹੂੰ ਹੂੰ
ਸੋ ਆਕਸੀਜਨ ਦੀ ਮਾਤਰਾ ਨੂੰ ਵਧਾਉਣ ਲਈ ਸਭ ਤੋਂ ਪਹਿਲਾਂ ਬਾਡੀ ਦੇ ਵਿੱਚ ਜਿਹੜਾ ਹੀਮੋਗਲੋਬਿਨ ਹੈ ਉਹਦੇ ਵੱਲ ਧਿਆਨ ਦੇਣਾ ਚਾਹੀਦਾ ਔਰ ਹੀਮੋਗਲੋਬਿਨ ਦੀ ਜਿਹੜੀ ਕੁਆਲਿਟੀ ਸੁਧਾਰਨ ਵਾਸਤੇ ਸਾਨੂੰ ਸਾਡੇ ਲੀਵਰ ਵੱਲ ਧਿਆਨ ਦੇਣਾ ਚਾਹੀਦਾ। ਜਿਵੇਂ ਆਪਾਂ ਪਿਛਲੇ ਵੀ ਕਈ ਵੀਡੀਓ 'ਚ ਜਾਣਕਾਰੀ ਦਿੱਤੀ ਹੈ ਕਿ ਲੀਵਰ ਡੀਟੌਕਸ ਨਾਂ ਦਾ ਇੱਕ ਕੈਪਸੂਲ ਅਸੀਂ ਬਣਾਉਂਦੇ ਹਾਂ, ਸਿਰਫ ਇਸੇ ਲਈ ਬਣਾਉਂਦੇ ਹਾਂ ਕਿ ਬਾਡੀ ਦੇ ਵਿੱਚ ਜਿਹੜੇ ਜਿੰਨੀ ਟੌਕਸਿਨ ਹੈ ਉਹ ਬਾਡੀ 'ਚੋਂ ਬਾਹਰ ਜਾਣ, ਜਿਹਦੇ ਨਾਲ ਸਾਡੇ ਸਰੀਰ ਦੇ ਵਿੱਚ ਨਵਾਂ ਖੂਨ ਬਣੇ।
ਹੂੰ ਹੂੰ
ਨਵਾਂ ਖੂਨ ਬਣੇਗਾ ਤਾਂ ਸਾਡੇ ਸਰੀਰ ਜਿਹੜਾ ਇਮਿਊਨਿਟੀ ਸਟਰੋਂਗ ਹੋਊਗੀ ਤੇ ਹਰ ਬਿਮਾਰੀ ਦੇ ਨਾਲ ਉਹ ਮੁਕਾਬਲਾ ਕਰ ਪਾਊਗਾ ਜੀ।
ਜੀ ਬਿਲਕੁਲ ਜੀ। ਰਾਤ ਨੂੰ ਸੌਣ ਤੋਂ ਪਹਿਲਾਂ ਕਈਆਂ ਨੂੰ ਕੌਫੀ, ਕਿਸੇ ਨੂੰ ਕੁਛ, ਕਿਸੇ ਨੂੰ ਨਸ਼ਾ, ਕਿਸੇ ਨੂੰ ਚਾਹ, ਕਿਸੇ ਨੂੰ ਕੋਈ ਚੀਜ਼ ਲੈਣ ਦੀ ਆਦਤ ਹੁੰਦੀ ਹੈ ਤੇ ਕਈ ਤਾਂ ਸ਼ਾਮ ਨੂੰ ਪੈਗ ਦੇ ਨਾਲ ਮਸਾਲੇਦਾਰ ਜਿਹੜਾ ਮੁਰਗਾ ਵੀ ਖਾ ਕੇ ਸੌਂਦੇ ਨੇ।
ਜੀ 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 ਬਿਲਕੁਲ, ਮੈਂ ਪਹਿਲਾਂ ਵੀ ਇਹ ਕਹਿ ਚੁੱਕਿਆ ਕਿ ਜਿਹੜੇ ਲੋਕ ਨਸ਼ਾ ਕਰਦੇ ਨੇ, ਖਾਸ ਤੌਰ ਤੇ ਅਲਕੋਹਲ ਅੱਜ ਕੱਲ੍ਹ ਆਮ ਚੱਲਣ ਦੇ ਵਿੱਚ ਹੋ ਗਿਆ, 90 ਵੀ।
ਇਹ ਵੀ ਇੱਕ ਕਾਰਨ ਬਣਦਾ ਜੀ? ਚਾਹ ਕੌਫੀ ਵੀ ਨੁਕਸਾਨ ਕਰਦੀ ਹੈ।
ਜੀ ਬਿਲਕੁਲ, ਉਹਦੇ ਵਿੱਚ ਵੀ ਕੈਫੀਨ ਹੋਣ ਕਰਕੇ ਸਰੀਰ ਦੇ ਵਿੱਚ ਜਿਹੜੀ ਹੈ ਕਿਤੇ ਨਾ ਕਿਤੇ ਉਹ ਨੁਕਸਾਨ ਦਿੰਦੀ ਹੈ ਜੀ।
ਜੀ। ਤੇ ਕੁੱਲ ਮਿਲਾ ਕੇ ਮੇਰੇ ਮੁਤਾਬਕ ਇਹ ਸਾਰੀ ਜਾਣਕਾਰੀ ਜਿਹੜੀ ਹੈ ਇਹ ਅੱਜ ਕੰਪਲੀਟ ਹੈਗੀ ਹੈ। ਤੇ ਜਾਂਦੇ ਜਾਂਦੇ ਹੁਣ ਆਪਣਾ ਨੰਬਰ ਤੇ ਆਪਣੀ ਡਿਟੇਲਸ ਸਾਂਝੀਆਂ ਕਰ ਦਿਓ ਵੀ ਕਿਹੜੇ ਦਿਨ ਤੁਸੀਂ ਕਿੱਥੇ ਮਿਲਦੇ ਹੋ, ਤਾਂ ਕਿ ਜਿਹੜਾ ਤੁਹਾਡੇ ਨਾਲ ਇਸ ਸੰਬੰਧੀ ਹੋਰ ਜਾਣਕਾਰੀ ਲੈਣਾ ਚਾਹੁੰਦਾ ਜਾਂ ਕੁਝ ਹੋਰ ਸਮੱਸਿਆ ਦੇ ਸੰਬੰਧੀ ਤੁਹਾਨੂੰ ਮਿਲਣਾ ਚਾਹੁੰਦਾ ਤਾਂ ਮਿਲ ਸਕਦਾ।
ਜੀ ਜੀ ਕੁਲਵੰਤ ਜੀ, ਮਲੋਟ ਵਿੱਚ ਪਹਿਲੇ 3 ਦਿਨ ਸੋਮਵਾਰ, ਮੰਗਲਵਾਰ ਤੇ ਬੁੱਧਵਾਰ ਮੈਂ Guru Nanak Ayurvedic centre railway station ਦੇ ਕੋਲ ਬੈਠਦਾ, ਸਵੇਰੇ 10 ਵਜੇ ਤੋਂ ਲੈ ਕੇ 5 ਵਜੇ ਤੱਕ। ਪਟਿਆਲਾ ਵਿਖੇ ਪੰਜਾਬੀ ਯੂਨੀਵਰਸਿਟੀ ਦੇ ਕੋਲ ਪੈਟਰੋਲ ਪੰਪ ਵਾਲੀ ਗਲੀ ਦੇ ਵਿੱਚ ਹਰ ਵੀਰਵਾਰ ਦੇ ਵੀਰਵਾਰ ਸਵੇਰੇ 10 ਤੋਂ 5। ਇਸੇ ਤਰ੍ਹਾਂ ਸ਼ੁੱਕਰਵਾਰ ਤੇ ਸ਼ਨੀਵਾਰ ਸੈਕਟਰ 70 ਮਟੌਰ ਵਿਖੇ ਸਵੇਰੇ 10 ਵਜੇ ਤੋਂ ਲੈ ਕੇ 5 ਵਜੇ ਤੱਕ ਬੈਠਦਾ। ਮੇਰੇ ਦੋ ਮੋਬਾਈਲ ਨੰਬਰ ਨੇ ਜੀ, ਦੋਵਾਂ ਤੇ WhatsApp ਚੱਲਦਾ। WhatsApp ਤੇ ਤੁਸੀਂ ਆਪਦੀ ਸਮੱਸਿਆ ਤੇ ਜਾਣਕਾਰੀ ਸਾਂਝੀ ਕਰ ਸਕਦੇ ਹੋ। ਪਹਿਲਾ ਨੰਬਰ ਹੈ 98141 76221, 9814176221। ਦੂਸਰਾ ਨੰਬਰ ਹੈ 911 555 0911, 9115550 911। ਇਹਨਾਂ ਦੋਵਾਂ ਨੰਬਰਾਂ ਤੇ ਤੁਸੀਂ ਟਾਈਮ ਲੈ ਕੇ ਮੇਰੇ ਨਾਲ ਗੱਲ ਕਰ ਸਕਦੇ ਹੋ ਤੇ ਜੇ ਕੋਈ ਪ੍ਰੋਡਕਟ ਮੰਗਾਉਣਾ ਤਾਂ ਤੁਹਾਨੂੰ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਹੈ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ, ਮਿਹਰਬਾਨੀ,
ਸ਼ੁਕਰੀਆ ਜੀ ਤੁਹਾਡਾ। ਸੋ ਡਾਕਟਰ ਹਰਨਾਮ ਸਿੰਘ ਜੀ ਤੋਂ ਜਾਣਿਆ ਸੁੱਤੇ ਵਕਤ ਪਸੀਨਾ ਕਿਉਂ ਆਉਂਦਾ, ਮੂੰਹ ਦੇ ਵਿੱਚੋਂ ਪਾਣੀ ਜਿਹੜਾ ਉਹ ਕਿਉਂ ਡਿੱਗਦਾ ਤੇ ਅਸੀਂ ਘਬਰਾ ਕੇ ਛਾਲ ਮਾਰ ਕੇ ਇੱਕਦਮ ਰੌਲਾ ਪਾ ਕੇ ਕਿਉਂ ਉੱਠ ਜਾਂਦੇ ਹਾਂ, ਜਿਹਨੂੰ ਸਲੀਪ ਐਪਨੀਆ ਵੀ ਕਹਿ ਸਕਦੇ ਹਾਂ ਆਪਾਂ ਤੇ ਹੋਰ ਬਹੁਤ ਸਾਰੇ ਨਾਮ ਦਿੱਤੇ ਜਾ ਸਕਦੇ ਨੇ। ਕਈ ਕਹਿੰਦੇ ਨੇ ਜੀ ਭੂਤ ਪ੍ਰੇਤ ਦੇ ਸੁਪਨੇ ਆਉਂਦੇ ਨੇ, ਕਈ ਕਹਿੰਦੇ ਕੀ ਹੁੰਦਾ ਕੀ ਹੁੰਦਾ, ਉਹਦੇ ਪਿੱਛੇ ਦੇ ਕੀ ਕਾਰਨ ਨੇ, ਕਿਉਂ ਹੁੰਦਾ, ਕੀ ਕਿੱਦਾਂ ਹੁੰਦਾ, ਇੱਕ ਇੱਕ ਡਿਟੇਲ ਜਿਹੜੀ ਆ ਉਹ ਅਸੀਂ ਕੋਸ਼ਿਸ਼ ਕੀਤੀ ਆ ਵੀ ਘੱਟ ਸਮੇਂ ਦੇ ਵਿੱਚ ਤੁਹਾਡੇ ਤੱਕ ਪਹੁੰਚਾਈਏ ਤੇ ਉਹਦੇ ਨਾਲ ਨਾਲ ਅਸੀਂ ਤੁਹਾਨੂੰ ਉਹਦੇ ਜਿਹੜੇ ਨੇ ਇਲਾਜ ਵੀ ਦੱਸੇ ਨੇ, ਘਰੇਲੂ ਇਲਾਜ, ਕੋਈ ਫਾਲਤੂ ਕੁਛ ਨਹੀਂ ਕਰਨਾ ਹੈਗਾ, ਕੁਛ ਜਿਹੜੇ ਨੇ ਪਰਹੇਜ਼ ਕਰਨੇ ਨੇ, ਇਹ ਜ਼ਰੂਰੀ ਨੇ। ਸੋ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਜੇ ਪਸੰਦ ਆਈ ਹੈ ਤੇ ਕਿਰਪਾ ਕਰਕੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਕੋਈ ਮੁੱਲ ਨਹੀਂ ਲੱਗਣਾ। ਕਿਸੇ ਇੱਕ ਨੂੰ ਸ਼ੇਅਰ ਕੀਤੀ ਹੋਈ ਵੀਡੀਓ ਵੀ ਜੇਕਰ ਉਸਨੇ ਖੋਲ੍ਹ ਕੇ ਵੇਖੀ ਤੇ ਉਸ ਦੇ ਇਹ ਕੰਮ ਆ ਗਈ ਜਾਂ ਉਹ ਆਪਣੀ ਕਿਸੇ ਸਮੱਸਿਆ ਤੋਂ ਛੁਟਕਾਰਾ ਪਾ ਗਿਆ, ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ channel news Asia Punjabi, news Asia Hindi, ਆਵਾਜ਼ੇ Punjab, Facebook page news Asia Punjabi ਤੇ ਫੇਸਬੁੱਕ ਪੇਜ NEWS ASIA Hindi ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫੇਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ।
ਧੰਨਵਾਦ ਜੀ।